ਹੋ ਗਿਆ ਜੀ?
ਦਸ ਰੁਪਏ ਦੇ ਦੇਣ ਬਿਦ ਮਨ ਜਾਂ ਤੇਰੇ ਪੈਰਾਂ ਤੇ ਕੀ ਜਾਣਾ।
ਕੀ ਹੋ ਗਿਆ? ਅੱਛਾ, ਕਾਹਦੇ ਵਾਸਤੇ ਚਾਹੀਦੇ ਨੇ?
ਮਹਾਰਾਜ ਹੈ
ਕਾਹਦੇ ਵਾਸਤੇ ਚਾਹੀਦੇ ਨੇ?
ਗੋਲੀਆਂ ਸ਼ੂਗਰ ਦੀਆਂ।
ਇੱਕ ਮਿੰਟ ਖੜੇ, ਥਾਣੇ ਫੋਨ ਕਰ।
ਇਹ ਇਹ ਚੱਲ ਬੇ ਪਰੇ ਬੱਚੇ
ਇਹਨੂੰ ਫੜ ਇੱਧਰ ਜਾ।
ਸੇਵਾ ਕਰੋ, ਸੇਵਾ, ਸੇਵਾ ਕਰ ਲਓ ਤੇ ਸੇਵਾ ਕਰੋ।
ਇਹਨੂੰ ਐ ਐ ਨਹੀਂ, ਇਹਨੂੰ ਐ ਨਹੀਂ, ਇਹ ਜਦ ਤੱਕ ਇਹ ਤੇ ਕਾਰਵਾਈ ਨਹੀਂ ਨਾ ਹੁੰਦੀ ਇਹ ਤੇ।
ਆ ਦੁਨੀਆ ਦੇਖ ਬੈਠ। ਹਾਂ, ਇਹਦਾ ਤਾਂ ਕੀ ਕਾਰਵਾਈ? ਮੈਨੂੰ ਕੀ ਚੱਕੇ ਕਰਾਂਗੇ ਰੰਡੀ ਰੁੰਡੀ ਨੂੰ ਕੀ ਕਰੇਗਾ ਚੁੱਪ ਕੇ?
ਇਹ ਘੱਟੋ ਘੱਟ ਇਹਨਾਂ ਦਾ ਕੰਮ ਆਈ, ਇਹ ਬਿਜ਼ਨਸ ਫੜਿਆ ਵਾ ਕੋਈ।
ਇਹ ਕੀ ਮੈਂ ਰੋਜ਼ ਆਉਂਦੀ ਆ, ਮੈਨੂੰ ਰੋਜ਼ ਆਉਂਦੀ ਆ, ਮੈਂ ਮੰਗਣ ਰੋਜ਼ ਆਉਂਦੀ
ਇਹ ਦਿਖਾਵਾ ਕਰਦੀ ਹੈ, ਘੱਟੋ ਘੱਟ ਹਜ਼ਾਰ ਪੰਦਰਾਂ ਸੌ ਰੁਪਏ ਬਣਾ ਚੁੱਕੀ ਆ ਹੁਣ ਤਾਂ।
ਆ। ਦੇਖ ਮੈਨੂੰ ਲੱਭੇ ਤਾਂ ਹੀ ਆ, ਦੇਖ ਲੱਭੇ ਤਾਂ ਹੀ ਹੈ ਮੈਨੂੰ ਤੇ ਚੱਲ ਮੇਰੇ ਬੁੜੀਆਂ ਮਾਈ ਖੜੀਆਂ ਪੁੱਤ, ਮਾਈ ਖੜੀਆਂ।
ਕਿਹਦੀਆਂ ਨੇ ਆਹ? ਕੌਣ ਆ ਖੜੀ ਆ ਜਿਹੜੀ ਮੰਗ ਰਹੀ? ਕੀ ਕਮੀ ਆ ਤੈਨੂੰ? ਪੋਚੇ ਤੇ ਲਵਾ ਦੀ ਅਰੇ ਪੰਜ ਸੱਤ ਹਜ਼ਾਰ ਤੇ ਫੜਾਨਾ।
ਭਲਾ ਨੇ ਆਉਣਾ ਜਾਂ ਮੇਰਾ ਕਹਿੰਦਾ ਤੇਰਾ ਭਲਾ ਨੇ ਆਉਣਾ ਕਿ ਚੰਦਾ ਤੇਰਾ ਭਲਾ ਨੇ ਆਉਣਾ, ਤੇਰਾ ਭਲਾ ਨੇ ਆਉਣਾ।
ਕੋਈ ਗੱਲ ਨਹੀਂ, ਮੇਰਾ ਬੁਰਾ ਹੋ ਜਾਵੇ, ਕੋਈ ਨਹੀਂ ਹੋ ਜਾਵੇ। ਤੁਹਾਡੇ ਵਰਗਿਆਂ ਦਾ ਤੁਹਾਡੇ ਵਰਗਿਆਂ ਦਾ ਬੁਰਾ ਕਰਕੇ ਮੇਰਾ ਪ੍ਰਮਾਤਮਾ ਜਾਣਦਾ।
ਦੇਖੀ ਤਾਂ ਮੇਰਾ ਕਿਹੜੇ
ਤੁਸੀਂ ਲੋਕਾਂ ਦੇ ਕੱਪੜੇ ਪਾ ਇੱਕ
ਤੈਨੂੰ
ਆਹ ਦੇਖ ਲਓ।
ਗਰਾਹੀ ਫੜਾ ਚੁੱਕੀ ਐ ਇਹ,
ਹਾਂਜੀ ਹਾਂ, ਫੜਾ ਕੇ ਉਹਨੂੰ ਭੇਜਤਾ ਇਹਨਾਂ ਨੇ।
ਤੈਨੂੰ ਮੇਰਾ ਗਵਾਗਾ ਦੱਸ, ਮੇਰਾ ਗਵਾ ਤੂੰ ਮੇਰਾ ਗਵਾ ਕਿੰਨੇ ਦਿੱਤਾ ਤੂੰ ਮੇਰਾ ਬੰਦਾ।
ਇੱਕ ਵਾਰ ਦੀ ਗਰਾਹੀ ਫੜਾ ਚੁੱਕੀ ਆ, ਹੱਥ 'ਚ ਵੀਹ ਪੰਜਾਹ ਸੌ ਹੀ ਰੱਖਦੀ ਐ।
ਇਹ ਥਾਣੇ ਜਾ ਕੇ ਬੰਦ ਕਰਤਾ, ਮੁੜ ਕੇ ਦੇਖਣਾ ਕਿ ਬਣ ਗਿਆ ਮੇਰੇ ਨਾਲ।
ਨਹੀਂ ਨਹੀਂ, ਮੈਂ ਮੁੜ ਕੇ ਨਹੀਂ ਆਉਂਦੀ।
ਵੀਰੇ, ਜੇ ਇਹਨਾਂ ਨੂੰ ਹੁਣ ਛੱਡਤਾ, ਇਹਨਾਂ ਨੇ ਫੇਰ ਆਉਣ ਲੱਗ ਜਾਣਾ।
ਉਹ ਮੈਂ ਨਹੀਂ ਮੁੜ ਕੇ ਆਉਂਦੀ।
ਨਹੀਂ ਹਟਣਾ ਇਹਨੇ, ਨਹੀਂ ਹਟਣਾ। ਅੰਦਰ ਚੜਾ ਕੇ ਆ ਚੱਲ,
ਮੈਂ
ਉਹ ਚੰਗੀ ਰਹੂੰਗੀ, ਚੰਗੀ ਰਹੂੰਗੀ, ਥਾਣੇ ਫਸਣਾ ਮੈਂ ਜਾ ਲੰਘ ਜਾ ਫਟਾਫਟ।
ਇਹ ਤਾਂ ਹੀ ਹਟੂਗੀ।
ਲੈ ਲੈ ਲੈ, ਤੈਨੂੰ ਤੈਨੂੰ ਕੱਪੜੇ ਨੰਗੇ ਹੋ ਜਾਣ ਜੇ ਤੂੰ ਕਹਿੰਦਾ ਬਕਵਾਸ ਕਰਦਾ ਮੇਰੇ ਨਾਲ।
ਤੂੰ ਬਕਵਾਸ ਕੀ ਕਰਦੀ ਐ?
ਮੈਂ ਮੇਰੇ ਹੱਥ 'ਚ ਫੜੇ ਦੇ ਦੱਸ ਨੇ ਤੇ ਤੈਨੂੰ ਮੈਨੂੰ ਕੱਢ ਕੇ ਪੈਸੇ ਕਿੱਥੇ ਪਾਏ ਦੇ ਗਏ?
ਤੈਨੂੰ ਮੈਂ ਕੱਪੜੇ ਲਾਉਣ ਨੂੰ ਕਿਹਾ? ਨੱਕ ਰਗੜ ਲਾ ਕੇ ਅੱਜ ਤੋਂ ਬਾਅਦ ਨਹੀਂ ਮੈਂ ਉਰੇ ਗੁਰੂ ਘਰ ਇਹ ਕੰਮ ਕਰਦੀ।
ਅੱਜ ਤੋਂ ਬਾਅਦ ਨਹੀਂ ਮੰਨਦੀ।
ਨੱਕ ਰਗੜ ਦੇ ਤੇ ਮਾਫੀ ਮੰਗ ਲਾ ਸੰਗਤ ਤੋਂ। ਨਹੀਂ ਦੱਸੋ ਬਾਬਾ ਜੀ, ਤਾਂ ਹੀ ਪਤਾ ਲੱਗੂਗਾ।
ਟੱਕਰੀਆਂ ਜੀ ਤੁਹਾਨੂੰ ਟੱਕਰੀਆਂ ਕਦੀ ਸੁਣ
ਐ ਨਾ ਕਹੋ, ਸੱਚ
ਹਾਂ,
ਵੀ ਮੈਂ ਤੁਹਾਨੂੰ ਟੱਕਰੀਆਂ
ਦੱਸੋ।
ਨਹੀਂ, ਰੌਲਾ ਕਿਉਂ ਪਾਇਆ ਫਿਰ?
ਹੈ, ਮੈਂ ਤੁਹਾਨੂੰ ਪ- ਟੱਕਰੀਆਂ ਜੀ
ਰੌਲਾ ਕਿਉਂ ਪਾਇਆ?
ਤੁਸੀਂ ਰੋਕਦੇ ਹੋ ਅੱਗੇ ਵੀ ਬਾਬਾ ਜੀ ਇਹਨਾਂ ਨੂੰ?
ਨਹੀਂ।
ਹਾਂਜੀ ਹਾਂ,
ਇਹ ਕਹਿੰਦੇ ਮੈਂ ਪਹਿਲੇ ਦਿਨ ਆਈ ਆ।
ਮੈਨੂੰ ਤੁਸੀਂ ਬਾਬਾ ਜੀ ਸੁਣੋ, ਮੈਨੂੰ ਰੱਖਣੇ ਕੋਈ ਹੋਰ ਨਹੀਂ। ਮੈਂ ਕਦੀ ਤੁਹਾਨੂੰ ਮਿਲੀ ਹੈ?
ਨਹੀਂ, ਉਹ ਇੰਨੀ ਸੰਗਤ ਝੂਠ ਬੋਲਦੀ ਆ।
ਮੈਂ ਭਲੇ ਚੰਗੀ ਤਰ੍ਹਾਂ ਤੈਨੂੰ ਜਾਣਦਾ।
ਨਹੀਂ ਨਹੀਂ, ਸੁਣ ਮੈਨੂੰ ਪੁੱਛ
ਉਹ ਦੁਕਾਨਾਂ ਵਾਲਿਆਂ ਨੇ ਵੀ ਕਿਹਾ ਸੀ ਰੋਜ਼ ਰੋਕਦੇ ਆ ਇਹਨੂੰ, ਬਾਬਾ ਜੀ ਵੀ ਕਹਿੰਦੇ ਨੇ ਰੋਜ਼ ਰੋਕਦੇ।
ਉਹ ਪਾਰਕਿੰਗ ਵਾਲੇ ਪਾਸੇ ਮੈਂ ਤੈਨੂੰ ਰੋਕਿਆ ਨਹੀਂ ਇੰਨੀ ਵਾਰੀ।
ਆ ਨਾ ਬਾਬਾ ਤੇਰੇ ਪਰ
ਅੱਜ ਤੋਂ ਬਾਅਦ ਜੇ ਹੁਣ ਭੀਖ ਮੰਗਦੀ ਦਿਖ ਗਈ ਇੱਥੇ ਗੁਰੂ ਘਰ, ਫਿਰ ਅਸੀਂ ਜਾਣੀਏ, ਸਾਡਾ ਕੰਮ ਜਾਣੇ। ਹੈ ਜੀ।
ਮੈਂ ਬਹੁਤ ਵਾਰ ਫੜ ਲਈਆਂ ਇਹ, ਪਰ ਇਹ ਹਟਦੀ ਨਹੀਂ ਹੈਗੀ ਕਿਸੇ ਪਾਸੇ।
ਕਹਿੰਦੀ ਮੈਂ ਪਹਿਲੀ ਵਾਰ ਆਈ ਹਾਂ ਹਜੇ ਬੋਲਦੀ। ਮੈਂ ਕਹਿੰਦਾ ਕਿਸੇ ਨੇ ਨਹੀਂ ਕਿਹਾ, ਮੈਂ ਕਿਹਾ।
ਤੈਨੂੰ ਨੀ ਮੈਂ ਕਹਿੰਦੀ, ਤੈਨੂੰ ਨੀ ਮੈਂ ਕਹਿੰਦੀ, ਉਹਨੇ ਕਿਹਾ
ਐ ਨਹੀਂ ਕਿਹਾ, ਮੈਂ ਕਿਹਾ। ਉਹਨੇ ਕੀ ਕਿਹਾ ਦੱਸਤਾ ਫਿਰ।
ਪਰ ਮੇਰੇ ਚੱਪਲਾਂ ਕਿੱਥੇ ਲਾਈਆਂ ਮੈਨੂੰ ਪਤਾ ਨੀ।
ਚੋਰਾਂ ਨੂੰ ਮੋਰ ਪੈ ਗਏ। ਕਿਹੜੀ ਹੈਗੀ ਉਹ? ਉੱਥੇ ਖੜਦੇ ਆ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਰੱਬ ਰਾਜ ਰੱਖੇ ਪਰਮਾਤਮਾ।
ਕੀ ਹੋ ਗਿਆ ਜੀ?
ਦਸ ਰੁਪਏ ਦੇ ਦੇਣ ਬਿਦ ਮਨ ਜਾਂ ਤੇਰੇ ਪੈਰਾਂ ਤੇ ਕੀ ਜਾਣਾ।
ਕੀ ਹੋ ਗਿਆ? ਅੱਛਾ, ਕਾਹਦੇ ਵਾਸਤੇ ਚਾਹੀਦੇ ਨੇ?
ਮਹਾਰਾਜ ਹੈ
ਕਾਹਦੇ ਵਾਸਤੇ ਚਾਹੀਦੇ ਨੇ?
ਗੋਲੀਆਂ ਸ਼ੂਗਰ ਦੀਆਂ ਗੋਲੀਆਂ ਹੈ ਮੈਨੂੰ।
ਸ਼ੂਗਰ ਦੀਆਂ ਗੋਲੀਆਂ। ਕਿਹਨੂੰ ਕੀ ਹੋਇਆ? ਸ਼ੂਗਰ ਹੈ ਤੁਹਾਨੂੰ?
ਹਾਂ, ਕੀ ਪਤਾ ਪੁੱਤ, ਚਾਰ ਸੌ ਵੀ ਵੱਧ ਜਾਂਦਾ, ਤਿੰਨ ਸੌ ਵੀ ਵੱਧ ਜਾਂਦਾ।
ਕਿੰਨੀ ਸ਼ੂਗਰ ਦੀਆਂ ਗੋਲੀਆਂ ਤੁਹਾਨੂੰ ਫ੍ਰੀ ਉਹ ਦਵਾ ਦਈਏ,
ਚੱਲ ਤੇਰੀ ਮਰਜ਼ੀ, ਜੇ ਫਰੀ ਦੁੱਧ ਵਿੱਚ ਚੱਲ ਤੇਰੀ ਮੌਜ।
ਪੱਕੀਆਂ ਲਵਾ ਦਈਏ? ਫਿਰ ਜਿਹੜਾ ਹੁਣ ਹਜ਼ਾਰ ਪੰਦਰਾਂ ਸੌ ਬਣਾਇਆ ਉਹ ਫਿਰ ਉਹਦਾ ਕੀ ਕਰੇਂਗੇ?
ਹਾਂ ਲੱਗ ਜਿਹੜਾ ਜਿਹੜਾ ਮੈਨੂੰ ਦੇ ਕੇ ਗਿਆ ਨਾ ਹਜ਼ਾਰ ਪੰਦਰਾਂ ਸੌ ਰੁਪਇਆ, ਚੱਲ ਹੋਵੇਂ ਤੂੰ ਕੌਣ ਮਰਜ਼ੀ ਹੋਵੇ, ਉਹ ਜਾਣੋ, ਰੱਬ ਰਾਜ ਰੱਖੇ।
ਨਹੀਂ, ਤੂੰ ਇਹ ਕੀ ਪਖੰਡ ਫੜਿਆ ਉਰੇ? ਤੂੰ ਗੁਰੂ ਘਰਾਂ ਨੂੰ ਬਦਨਾ।
ਹੂੰ ਲੈ ਪਰੇ ਹੋਵੇ ਬਾਬਾ ਤੇਰੇ ਬਾਬਾ ਇਹ ਇਹ ਚੱਲ ਬੇ ਪਰ
ਖੜ ਜਾ ਉਰੇ, ਖੜ ਜਾ ਹੁਣ, ਇੱਧਰ ਖੜ ਜਾ, ਇੱਧਰ ਤੁਰਨਾ ਹੁਣ। ਇੱਕ ਮਿੰਟ ਖੜ ਜਾ, ਥਾਣੇ ਫੋਨ ਕਰ। ਇਹਨੂੰ ਫੜ ਇੱਧਰ। ਤੁਸੀਂ ਬਦਨਾਮ ਕਰਦੇ ਹੋ ਸੰਗਤ ਨੂੰ। ਇੱਥੇ ਖੜ ਜਾ, ਤੈਨੂੰ ਬੰਦਿਆਂ ਵਾਂ ਕਹਤਾ ਇੱਥੇ ਖੜ ਜਾ, ਹਿੱਲੀ ਨਾ ਇੱਥੋਂ।
ਤੇਰੇ ਬਾਕੀ ਗੱਲ ਆ ਦੱਸ ਮੇਰੇ ਹੈ ਲੈ ਲੈ ਬੱਪਰੇ ਬੱਪਰਾ, ਮੈਂ ਤੇਰਾ ਕੀ ਚੁੱਕ ਲਿਆ?
ਨਹੀਂ ਤੂੰ ਕਿਉਂ ਤਾਂ ਕੀ ਤੇਰਾ ਕੀ ਕਮੀ ਆ?
ਮੈਂ ਕਿ ਤੈਨੂੰ ਮੈਂ ਕੋਈ ਤੰਗ ਕੁਛ।
ਤੈਨੂੰ ਨੌਕਰੀ ਲਵਾ ਦਈਏ, ਪੰਜ ਸੱਤ ਹਜ਼ਾਰ ਤੇ ਲਵਾ ਦਈਏ ਕਿਸੇ ਦੇ ਕੰਮ ਤੇ, ਸਫਾਈ ਨੂੰ ਲਵਾ ਦਈਏ।
ਹਾਂ, ਨੌਕਰੀ ਲੱਗਣ ਵਾਲੀ ਉਮਰ ਹੀ ਨਹੀਂ ਹੈਗੀ। ਹਾਂ ਹਾਂ, ਤੈਨੂੰ ਮੈਂ ਕੁਛ ਕਿਹਾਗਾ ਵੇਖਾਂ। ਹੂੰ।
ਪੰਦਰਾਂ ਸੌ ਰੁਪਈਆ ਤਾਂ ਬਣਾ ਲਿਆ ਸਵੇਰ ਦਾ ਉਰੇ ਖੜੀ ਨੇ। ਇੱਧਰ ਆ ਜਾ, ਇੱਧਰ ਤੁਸੀਂ ਫੜਿਓ ਲੇਡੀਜ਼ ਇੱਕ ਜਣ, ਮੈਂ ਨਾ ਬੰਦਾ ਫੜ ਨਹੀਂ ਸਕਦਾ ਇਹਨੂੰ, ਇਹਨੂੰ ਮਾੜਾ ਜਿਹਾ ਕਰਿਓ ਇਹਨੂੰ,
ਇਹ ਇਹਨੇ ਖੜਨਾ ਹੀ ਨਹੀਂ ਮੇਰੇ ਕੋਲ।
ਉਹ ਪੁੱਤ, ਮੈਂ ਕੀ ਚੱਕ ਲਿਆ?
ਤੁਸੀਂ ਖੜਾਓ ਇਹਨੂੰ।
ਪੁੱਤ, ਕੀ ਚੁੱਕ ਲਿਆ ਤੇਰਾ?
ਨਹੀਂ, ਕੀ ਹੋਇਆ, ਦੱਸ ਤਾਂ ਸਹੀ।
ਉਹ ਤੇਰਾ ਕੀ ਚੱਕ ਲਿਆ ਵੀਰੇ? ਮੈਂ ਕੁਛ ਵੀ ਨਹੀਂ ਚੱਕਿਆ ਵੀਰੇ, ਮੈਂ ਕੁਛ ਵੀ ਨਹੀਂ ਚੱਕਿਆ ਵੀਰੇ, ਮੈਂ ਕੁਛ ਵੀ ਨਹੀਂ ਚੱਕਿਆ ਵਾ ਪੁੱਤ ਤੇਰਾ।
ਨਹੀਂ ਤੂੰ ਕਿੰਨੇ ਪੈਸੇ ਬਣਾ ਲਏ ਸਵੇਰ ਦੇ? ਇਹ ਪਖੰਡ ਜੇ ਨਾ ਕਰ।
ਮੈਂ ਕਹਿੰਦਾ ਪਤੰਗ ਨੇ ਤੈਨੂੰ ਮੈਂ ਦੱਸਦੀ
ਨਹੀਂ ਕਿੰਨੇ ਪੈਸੇ ਤੂੰ ਲੋਕਾਂ ਦੇ ਕੱਪੜੇ ਪਾੜਦੀਆਂ ਖਿੱਚ ਖਿੱਚ ਕੇ, ਤੂੰ ਤੰਗ ਕੀਤਾ ਉਰੇ ਸੰਗਤ, ਲੋਕ ਮੱਥਾ ਟੇਕਣ ਆਉਂਦੇ ਨੇ ਭਾਵਨਾ ਨਾਲ। ਕਿੰਨੇ ਪੈਸੇ ਬਣਾ ਲਏ ਸਵੇਰ ਦੇ?
ਕਿਆ ਬਣਾਏ ਮੈਨੂੰ।
ਕਿੰਨੇ ਮੰਗ ਰਹੀ ਹੈ ਸਵੇਰ ਦੇ ਤੁਹਾਡੇ ਸਾਹਮਣੇ ਕਿੰਨੇ ਕੁ?
ਹਾਂ, ਹੁਣ ਮੈਂ ਮੰਗ
ਹਜ਼ਾਰ ਬਾਰਾਂ ਸੌ ਰੁਪਇਆ ਬਣਾ ਲਿਆ ਹੋਣਾ ਵੀਰੇ ਇਹਨੇ।
ਤੇ ਤੂੰ ਤੂੰ ਗਵਾਂਗਾ ਮੇਰਾ। ਸੁਣ, ਮੈਂ ਮੈਂ ਮੇਰਾ ਗਵਾਹ ਗਾ, ਤੂੰ ਮੇਰਾ ਗਵਾਹ ਗਾ, ਮੇਰਾ ਗਵਾਹ ਗਾ
ਮੈਂ ਇੱਧਰ ਖੜ ਜਾ, ਧਮਕਾ ਨਾ ਬੰਦੇ ਨੂੰ, ਮੈਂ ਗਵਾਹ। ਸਾਰੀਆਂ ਵੀਡੀਓ ਹੈਗੀਆਂ ਤੇਰੀਆਂ ਸਵੇਰ ਦੀ ਜਾਤੀ ਮੰਗ ਰਹੀ ਆ।
ਮੇਰੀ।
ਨਾ ਤੰਗ ਕਰੋ ਕਿਸੇ ਨੂੰ, ਤੁਸੀਂ ਕਿਉਂ ਮੰਗੀ ਜਾਂਦੇ ਹੋ ਕਿਸੇ ਨੂੰ? ਕੀ ਮੰਗਣ ਲੋਕੀ ਮੱਥਾ ਟੇਕਣ ਆਉਂਦੇ।
ਖੜ ਜਾ ਤੂੰ, ਇਹ ਐ ਨਹੀਂ ਹਟਣਾ। ਇਹਨਾਂ ਨੇ ਬਦਨਾਮ ਕੀਤਾ ਸਾਡੇ
ਜਿਨ੍ਹਾਂ ਨੇ ਦੇਣਾ ਨਾ, ਉਹ ਗੁਰੂ ਘਰ ਬੈ
ਹਾਂ, ਨਹੀਂ ਮੈਂ ਕਿਹਾ ਬਦਨਾਮ
ਸੰਗਤ, ਕੋਈ
ਮੰਗ।
ਕੀਤਾ, ਮੈਂ ਤੈਨੂੰ ਕਾਹਦਾ ਬਦਨਾਮ ਕਰਤਾ ਗਾ ਮੈਂ ਤੈਨੂੰ ਕਰਨਾ ਕੀ ਕਰਨਾ ਬਾ ਪਰੇ ਬਾ ਪਰੇ
ਕਿਵੇਂ ਆਉਂਦਾ ਕੋਈ ਕਿਵੇਂ ਆਉਂਦਾ ਮੱਥਾ ਟੇਕਣ ਨੂੰ, ਕੀ ਅਗਲੇ ਤੇ ਪਰ- ਖੜ ਜਾ, ਇੱਥੇ ਹੀ ਖੜ ਜਾ।
ਤੂੰ ਨਾ ਤੂੰ ਬਾਬੇ ਕੋ, ਗੁਰੂਆਂ ਗੁਰੂਆਂ ਕੋ ਮੰਗ ਜਾ ਕੇ, ਸਾਰਾ ਕੁਝ ਮਿਲ ਜਾਣਾ ਉੱਥੇ।
ਪਰੇ ਮੈਂ
ਆ, ਅਸੀਂ ਵੀ ਉੱਥੇ ਹੀ ਆਏ ਮੰਗਣ।
ਜਿੱਥੇ ਅਸੀਂ ਮੰਗਣਾ ਉੱਥੇ ਮੰਗ ਲੈ।
ਮਾ- ਗੁਰੂ ਘਰ ਆਓ ਤੁਸੀਂ, ਲੰਗਰ ਛਕੋ ਇੰਨਾ ਤੇ ਆਰਾਮ ਨਾਲ ਲੰਗਰ ਛਕੋ ਤੇ ਬੈਠੋ, ਸੇਵਾ ਕਰੋ ਜਾ ਕੇ,
ਖੜ ਖੜ ਜਾ, ਇਹਨੂੰ ਐ ਐ ਨਹੀਂ, ਇਹਨੂੰ ਐ ਨਹੀਂ, ਇਹ ਜਦ
ਆ ਗਈਆਂ
ਸਫਾਈਆਂ ਕਰੋ,
ਤੱਕ ਇਹ ਤੇ ਕਾਰਵਾਈ ਨਹੀਂ ਨਾ ਹੁੰਦੀ ਇਹ ਤੇ।
ਦੇਖ ਬੈਠ।
ਸਫਾਈਆਂ ਕਰੋ, ਜੋ ਕੁਛ ਮਰਜ਼ੀ ਕਰੋ।
ਹਾਂ, ਇਹਦਾ ਤਾਂ ਕੀ ਕਰ ਬਾਈ? ਮੈਨੂੰ ਕੀ ਚੱਕੇ ਕਰੇਂਗਾ ਰੰਡੀ ਰੂੜੀ ਨੂੰ?
ਇਹ ਘੱਟੋ ਘੱਟ ਇਹਨਾਂ ਦਾ ਕੰਮ ਆ, ਇਹ ਬਿਜ਼ਨਸ ਫੜਿਆ ਵਾ ਕੋਈ,
ਕੀ ਕਰੇਗਾ ਤੂੰ ਕੇ? ਇਹ ਕੀ ਮੈਂ ਰੋਜ਼ ਆਉਂਦੀ ਆ, ਮੈਨੂੰ ਰੋਜ਼ ਆਉਂਦੀ ਆ, ਮੈਂ ਮੰਗਣ ਰੋਜ਼ ਆਉਂਦੀ
ਇਹ ਦਿਖਾਵਾ ਕਰਦੀ ਹੈ। ਘੱਟੋ ਘੱਟ ਹਜ਼ਾਰ ਪੰਦਰਾਂ ਸੌ ਰੁਪਏ ਬਣਾ ਚੁੱਕੀ ਆ ਹੁਣ ਤੱਕ।
ਆ। ਦੇਖਾ, ਬਾਬੇ ਦੀ ਕਸਮ ਲੱਗੇ, ਆ ਦੇਖ, ਮੈਨੂੰ ਗੁਰੂ ਨਾਨਕ ਦੀ ਕਸਮ ਲੱਗੇ।
ਬੰਗਾਲਣਾ ਨੂੰ ਇਹ ਪੈਸੇ ਫੜਾਉਂਦੀ ਆ, ਥੋੜੇ ਜਣੇ ਹੱਥ 'ਚ ਰੱਖਣੇ ਨੇ, ਜਦ ਇਹਦੇ ਕੋਲ ਪੰਜ ਸੱਤ ਸੌ ਬਣ ਗਿਆ ਇਹਨੇ ਬੰਗਾਲਣਾ ਨੂੰ ਫੜਾਇਆ ਹੋਣਾ।
ਸੁਣ, ਮੈਂ ਸੁਣ, ਮੈਂ ਗੁਰੂ ਨਾਨਕ ਦੀ ਸੌ ਹਜ਼ਾਰ ਪੰਦਰਾਂ ਸੌ
ਤੇਰੀ ਕੱਲੀ ਕੱਲੀ ਰਿਪੋਰਟ ਆ, ਅਸੀਂ ਐਵੇਂ ਨਹੀਂ ਲੁਧਿਆਣੇ ਤੋਂ ਆ ਗਏ।
ਮੈਂ ਇਹ ਨਹੀਂ ਕਹਿੰਦੀ ਮੈਂ ਬੰਗਾਲਣ ਫਸਾ ਦੇਂਗੇ
ਤੇਰੇ ਮੂਹਰੇ ਕਈ ਦਿਨਾਂ ਦੇ ਬੰਦੇ ਛੱਡੇ ਪਏ ਨੇ ਅਸੀਂ।
ਮੇਰੇ ਮੂਹਰੇ। ਮੈਂ ਤਾਂ ਕਰੀ ਫਿਰ ਤਿੰਨ ਚਾਰ ਮਹੀਨੇ ਹੋ ਗਏ ਪੁੱਤ, ਮੈਂ ਤਾਂ ਬਿਮਾਰ ਕੱਲ ਹਸਪਤਾਲ ਤੋਂ ਦਵਾਈ
ਹਾਂ, ਤੇਰੇ ਪਿੱਛੇ ਕੋਈ ਨਹੀਂ, ਤੇਰੇ ਤਿੰਨ ਚਾਰ ਮਹੀਨੇ ਦੀ ਸਾਰੀ ਡਿਟੇਲ ਆ ਸਾਡੇ ਕੋਲ। ਦਿਖਾਵਾਂ ਤੈਨੂੰ ਵੀਡੀਓ ਤੇਰੀਆਂ? ਦਿਖਾਇਓ ਮਾੜੀ ਇਹਦੀਆਂ, ਜਦ ਦੀ ਤੂੰ ਮੰਗ ਰਹੀ ਆ ਸਵੇਰ ਦੀ।
ਆ ਸਵੇਰ ਦੀ ਤਾਂ ਮੰਗੀ ਨਹੀਂ
ਤੈਨੂੰ ਤਾਂ ਐ ਵੀ ਅਸੀਂ ਉਂਝੋ ਬਸ ਆ ਕੇ ਤੇਰੇ ਕੋਲ ਖੜ ਗਏ ਆ, ਕੱਚੇ ਪੈਰੀ ਨਹੀਂ ਆਉਂਦੇ ਅਸੀਂ।
ਨਹੀਂ, ਮੈਂ ਫਿਰ ਤੂੰ ਕੋਣ ਮੈਨੂੰ ਲੱਭੇ ਤਾਂ ਹੀ ਆ ਦੇਖ, ਲੱਭੇ ਤਾਂ ਹੀ ਹੈ ਮੈਨੂੰ ਤੇ ਚਲੇ ਮੇਰੇ ਵੀਰੇ।
ਆਹ ਕਿਹਦੀਆਂ ਨੇ? ਆਹ ਕੌਣ ਆ ਖੜੀ ਆ ਜਿਹੜੀ ਮੰਗ ਰਹੀ?
ਮੈਂ ਹੀ ਖੜੀ ਹਾਂ ਪੁੱਤ, ਮੈਂ ਹੀ ਖੜੀ ਹਾਂ ਮੈਂ।
ਹੋਰ ਕਿੰਨੀਆਂ ਦਿਖਾਈਏ ਅੱਜ ਦੀਆਂ ਤੇਰੀਆਂ? ਅੱਜ ਦੇ ਹੀ ਨੇ ਕੱਪੜੇ, ਆ ਦੇ ਲਓ, ਅੱਜ ਦੇ ਹੀ ਨੇ ਪਾਏ ਹੋਏ ਇਹਦੇ।
ਹਾਂ, ਚਲ ਅੱਜ ਆ ਮੈਂ ਅੱਜ ਹੀ ਆਈ, ਅੱਜ ਹੀ ਆ ਮੈਂ, ਅੱਜ ਹੀ ਅੱਜ ਹੀ ਆਈ ਹਾਂ ਮੈਂ ਜੀ, ਅੱਜ ਹੀ ਆਈ ਹਾਂ ਮੈਂ। ਕਿਹੜੀ ਕਰਾਈ ਹਾਂ ਮੈਨੂੰ ਸਾਰੇ ਸੁਣ, ਮੈਨੇ ਕਿੰਨੇ ਪਾਏ ਮੰਗੇ?
ਕਿੰਨੇ ਪੈਸੇ ਮੰਗੇ ਨੇ? ਸੱਚ ਸੱਚ ਦੱਸ ਦੇ, ਕਿਹਨੂੰ ਫੜਾ ਕੇ ਆਈ ਆ
ਮੈਨੂੰ ਗੁਰੂ ਨਾਨਕ ਦੀ ਸਹੁੰ ਲੱਗੇ ਜੇ ਮੈਨੂੰ ਆ ਭਾਣ ਮੰਗੀ ਹੈ, ਤਲਾਸ਼ੀ ਲੈ ਲੈ ਮੇਰੀ ਜਿਹੜੀ।
ਤੂੰ? ਮੈਂ ਤੇਰੇ ਮੇਰੇ ਤੋਂ ਸੁਣੇ, ਮੈਂ ਦੇਖਣਾ ਨਹੀਂ ਬੀਬੀਆਂ, ਤੂੰ ਸਾਡੇ ਬਾਬੇ ਦੀ ਸਹੁੰ ਖਾਧੀ ਆ ਉਰੇ, ਤੈਨੂੰ ਸਹੁੰ ਦੀ ਸ਼ਰਮ ਹੋਵੇ ਉਰੇ, ਤੂੰ ਮੰਗੇ ਕਿਉਂ ਸੰਗਤਾਂ ਨੂੰ ਤੰਗ ਕਰੇ ਤੂੰ?
ਆ ਸੁਣ, ਮੈਨੂੰ ਮੈਨੂੰ ਮੈਂ ਵੇਖ, ਗੱਲ ਸੁਣ, ਤੂੰ ਮੈਨੂੰ ਤੰਗ ਨਾ ਕਰ, ਮੈਂ ਬਾਹ ਨਸੀਬ ਦੀ ਮਾਰ ਬਚ ਕਾ ਦੇ।
ਮੈਂ ਤੈਨੂੰ ਚੁਕਾਉਣਾ ਅੱਜ ਪੁਲਿਸ ਨੂੰ।
ਚੱਲ ਮੈਨੂੰ ਲੈ ਚੱਲ, ਮੈਂ ਰੋਟੀ ਖਾਣੀ ਹੈ, ਕਸਮ ਕਾਬੇ ਲਾ ਚੱਲ।
ਹਾਂ, ਇੱਥੇ ਬਹਿ ਜਾ, ਖੜ ਜਾ। ਤੈਨੂੰ ਗੱਲ ਸੁਣ, ਤੂੰ ਮੰਗਦੀ ਕੀ ਕਮੀ ਆ? ਤੈਨੂੰ ਪੋਚੇ ਤੇ ਲਵਾ ਦਈਏ ਉਰੇ ਪੰਜ ਸੱਤ ਹਜ਼ਾਰ ਤੇ,
ਤੇ ਪੁੱਤ ਜੇ ਮੇਰੇ ਕੋਲ ਹੋਵੇ, ਮੇਰੀ ਬਾਹਾਂ ਕਰਕੇ ਲਵਾ ਦੇ ਮੈਨੂੰ, ਝਾੜੂ ਪੋਚੇ ਦੇ ਲਵਾ ਦੇ ਜਾਂ ਝਾੜੂ ਪੋਚੇ ਦੇ ਲਵਾ ਦੇ ਜਾ।
ਝਾੜੂ ਪੋਚੇ ਤੇ ਲਵਾ ਦਈਏ। ਹੈ ਆ ਕੋਈ ਚਮਕੌਰ ਸਾਹਿਬ ਦੀ ਸੰਗਤ ਦੇਖਦੀ ਆ ਜੀ। ਆ ਬੀਬੀ ਕਿੱਥੇ ਰਹਿੰਦੀ ਆ ਤੂੰ? ਘਰ ਕਿੱਥੇ ਆ ਤੇਰਾ? ਪਹਿਲਾਂ ਤਾਂ ਘਰ ਦਿਖਾ।
ਇੱਥੇ ਹੀ, ਇੱਥੇ ਹੀ।
ਇੱਥੇ ਰਹਿੰਦੀ ਹਾਂ। ਛੰਨ ਗਈ ਮੈਂ, ਛੰਨ ਗਈ ਮੇਰੀ ਘਰ ਦੇਖ ਲੈ ਮੇਰਾ।
ਕਿੱਥੇ ਰਹਿਨੀ ਆ? ਕਿੱਥੇ ਆ ਘਰ ਤੇਰਾ?
ਮੇਰਾ ਘਰ ਮੇਰਾ ਘਰ ਮੇਰੇ ਚਾਰ ਗੁੱਡੀਆਂ ਵਿਆਹ ਤੀਆਂ ਮੈਨੇ।
ਪਰਿਵਾਰ ਚ ਕੌਣ ਆ ਤੇਰੇ? ਕਿੱਥੇ ਆ ਘਰ, ਕਿੱਥੇ ਰਹਿਨੀ ਆ?
ਮੇਰਾ ਘਰ ਘਰ ਮੇਰਾ ਬਹੁਤ ਸਲੋ ਮੱਝ ਰੱਖਣੀ ਹੈ।
ਚੱਲ ਸਾਡੇ ਨਾਲ ਚੱਲ, ਦੱਸ ਕਿੱਥੇ ਆ ਘਰ ਤੇਰਾ?
ਲਗਾ ਤੂੰ ਮੇਰੇ ਘਰ ਚੁੱਕੇਗਾ ਲੈ ਜਾ ਕੇ ਦੇਖ ਕੁੱਲੀਆਂ ਲੱਗੀਆਂ ਨੇ ਸਾਡੀਆਂ।
ਕੋਈ ਕੁੱਲੀਆਂ ਨਹੀਂ ਹੈਗੀਆਂ ਤੇਰੀਆਂ, ਸਾਰਾ ਪਤਾ ਸਾਨੂੰ ਤੇਰਾ, ਕੱਲੀ ਕੱਲੀ ਰਿਪੋਰਟ ਆ। ਜਦ ਦਿਖਾ ਘਰ ਦਿਖਾ ਫਿਰ, ਜੇ ਨਹੀਂ ਉਹ ਤੂੰ ਘਰ ਦਿਖਾ ਦੇ ਫਿਰ ਤੇਰਾ ਕਿੱਥੇ ਆ।
ਮੇਰੇ ਕੱਲੀ ਕੱਲੀ ਰਿਪੋਰਟ ਦਾ ਹੋਰ ਚੱਲ।
ਨਹੀਂ ਤੂੰ ਸੰਗਤ ਉਰੇ ਮੱਥਾ ਟੇਕਣ ਆਉਂਦੀ ਆ, ਤੂੰ ਅਗਲੇ ਤੈਨੂੰ ਪਤਾ ਹੁਣ ਪੰਜਾਬ 'ਚ ਜੁਰਮ ਆ ਇਹ।
ਹਾਂ ਬਹੁਤ ਜ਼ਰੂਰ।
ਆਪਰੇਸ਼ਨ ਜੀਵਨ ਜੋਤ ਦੇ ਤਹਿਤ ਹੁਣ ਤੂੰ ਇੱਥੇ ਮੰਗ ਨਹੀਂ ਸਕਦੀ, ਤੈਨੂੰ ਭੀਖ ਦੇਣ ਵਾਲਾ ਵੀ ਉਹਨਾਂ ਦੋਸ਼ੀ ਆ, ਜਿੰਨਾ ਚੋਰੀ ਦਾ ਜੁਰਮ ਆ ਉਹਨਾਂ ਹੁਣ ਭੀਖ ਮੰਗਣ ਦਾ ਜੁਰਮ ਆ ਪੰਜਾਬ 'ਚ।
ਨਹੀਂ ਹਾਂ ਚੱਲ ਕੋਈ ਨਹੀਂ ਜੀ।
ਪਤਾ ਤੈਨੂੰ ਇਹ ਗੱਲ ਦਾ ਪਤਾ ਕਿ ਨਹੀਂ ਪਤਾ? ਮੈਂ ਤੈਨੂੰ ਕੀ ਪੁੱਛਦਾ?
ਅਨਪੜ੍ਹ ਮੈਂ ਚੱਲ ਕੋਈ ਅਨਪੜ੍ਹ ਮੈਂ ਅਨਪੜ੍ਹ ਅਨਪੜ੍ਹ ਮੈਂ ਅਨਪੜ੍ਹ।
ਐਸ ਐਚ ਓ ਉਹਨੂੰ ਕਰੀਆਂ।
ਐਸੇ ਸਾਨੂੰ ਕੀ ਕਹੇਗਾ ਕੀ ਗੱਲ ਮੈਂ ਮੁੜ ਕੇ ਨਹੀਂ ਆਉਂਦੀ, ਮੈਂ ਮੁੜ ਕੇ ਨਹੀਂ ਵੇ ਭਰਾਵਾ ਲੱਤਾਂ ਨੇ ਤਾਂ ਕਿਉਂ ਨਹੀਂ ਖਿੱਚਣੀਆਂ।
ਨਹੀਂ ਤੂੰ ਕੀ ਫਿਰ ਉਰੇ ਆਹ ਪਖੰਡ ਫੜਿਆ? ਕੀ ਕਮੀ ਆ ਤੇਰੀ? ਲੱਤ ਨਹੀਂ ਹੈਗੀ, ਬਾਂਹ ਨਹੀਂ ਹੈਗੀ, ਕੀ ਨਹੀਂ ਹੈਗਾ? ਕਿਤੇ ਪੋਚੇ ਲਾਉਣ ਲੱਗ ਜਾ ਪੰਜ ਸੱਤ ਹਜ਼ਾਰ ਤੇ।
ਮੈਂ ਪੋਚੇ ਲਾਉਣ ਲੱਗ ਜਾਣਾ ਜੇ ਠੀਕ ਹੋ ਗਿਆ ਮੈਂ ਮੈਂ ਪੋਚੇ ਲਾਉਣੇ।
ਕੀ ਠੀਕ ਆ, ਕੀ ਨਹੀਂ ਠੀਕ ਤੇਰਾ?
ਉਹ ਪੁੱਤ ਮੈਨੂੰ ਸ਼ੂਗਰ ਏ, ਤੂੰ ਜਿਹੜੇ ਨਾ ਮਰਨਾ ਕਰ ਮੇਰੇ ਤਾਂ ਵਾਧੂ ਵੀ ਬਾਹ ਮਾੜੀ ਮੇਰੇ।
ਨਹੀਂ ਤੂੰ ਸ਼ੂਗਰ, ਤੂੰ ਆਮ ਆਦਮੀ ਕਲੀਨਿਕ ਚੋਂ ਕਿਉਂ ਨਹੀਂ ਫ੍ਰੀ ਮਿਲਦੀ ਆ ਦਵਾਈ?
ਹਾਂ ਦਵਾਈ ਲੈਣੀ ਆ ਬੱਬਰੀ ਚੱਲ।
ਨਹੀਂ ਮੁੱਲ ਮਿਲਦੀ ਆ ਦਵਾਈ ਹੈ ਵੀ ਇਹਦੀ ਸ਼ੂਗਰ ਦੀ।
ਹਾਂ ਨਹੀਂ ਮੈਂ ਮੁੱਲ ਮੁੱਲ ਵੀ ਲੈਣੀ ਆ, ਮੁੱਲ ਮੁੱਲ ਫਰੀ ਦੇਣਗੇ।
ਕਿਹੜੀ ਦਵਾਈ ਤੈਨੂੰ ਦੱਸ ਫ੍ਰੀ ਮਿਲੇ? ਫ੍ਰੀ ਮਿਲਦੀ ਆ ਕੱਲੀ ਕੱਲੀ ਦਵਾਈ। ਉਰੇ ਪਖੰਡ ਕੀਤਾ ਤੁਸੀਂ, ਲੋਕਾਂ ਨੂੰ ਤੰਗ ਕਰਨ ਵਾਲਾ।
ਬਸ ਤੂੰ ਖਬਰੇ ਕਿਹੜੀ ਮਾਂ ਦਾ ਪੁੱਤ ਜੰਮੇ ਦਾ, ਖਬਰੇ ਕਿਹੜੀ ਮਾਂ ਦਾ ਪੁੱਤ ਜੰਮੇ ਦਾ ਤੂੰ।
ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਉਰੇ ਅਗਲੇ ਦੇ ਕੱਪੜੇ ਖਿੱਚ ਖਿੱਚ ਕੇ ਕੱਪੜੇ ਪਾੜਨ ਵਾਲੇ ਕਰ ਦਿੰਦੀ ਆ ਤੂੰ।
ਇਹਦੇ ਕੱਪੜੇ ਪਾ ਕੇ
ਇੱਧਰ ਆ ਕੇ ਖੜ ਕੇ ਗੱਲ ਕਰ ਲੈ, ਜੇ ਤਾਂ ਕਾਰਵਾਈ ਨਹੀਂ ਕਰਾਉਣੀ ਤੈਨੂੰ ਦੱਸਤਾ। ਇੱਧਰ ਖੜ ਜਾ ਕੇ
ਤੂੰ ਤਾਂ ਮੇਰੀਆਂ ਦਾਦਾ ਬੁੱਝੀਆਂ ਪਾ ਦੇ।
ਤੈਂ ਦੱਸਣਾ ਹੀ ਨਹੀਂ ਕਿੰਨੇ ਪੈਸੇ ਕਮਾਏ ਨੇ।
ਇਹ ਮੈਂ ਤਾਂ ਭਰਾਵਾ
ਜਿੰਨਾ ਤੋਂ ਕਮਾਏ ਨੇ ਉੱਥੇ ਪੈਸੇ ਦੇ ਆ, ਅੰਦਰ ਜਾ ਕੇ, ਅੰਦਰ ਜਾ ਕੇ ਪਰਚੀ ਕਟਾ ਲੈ ਜਿਹੜੇ ਪੈਸੇ ਕਮਾਏ ਨੇ, ਅੰਦਰ ਜਾ ਕੇ ਮੱਥਾ ਟੇਕਿਆ।
ਲਾ ਲੈ ਜਾ ਤੂੰ ਹੀ ਲੈ ਜਾ, ਲਾ ਲੈ ਜਾ, ਲਾ ਲੈ ਜਾ, ਲੈ ਜਾ ਜਾ ਤੂੰ ਆਨਿਆ ਤੂੰ ਨਾ ਆ ਲੈ ਲੈ ਜਾ, ਆ ਲੈ ਲੈ ਜਾ, ਲਾ ਲਾ ਤੂੰ ਚੱਲ ਚੱਲ ਮੇਰੇ ਤੂੰ ਪਾਏ ਤਾਂ ਦੁਨੀਆ ਤੈਨੂੰ ਤੈਨੂੰ ਮੈਂ ਦੁਨੀਆ ਪਾਏ ਲੈ ਲਾ ਤੂੰ ਮੇਰਾ ਲਾ ਤੂੰ ਪਾਏ ਲੈ ਜਾ ਲਿਆ
ਮੈਂ ਨਹੀਂ ਲੈਣੇ, ਮੈਂ ਹੱਥ ਵੀ ਨਹੀਂ ਲਾਉਣਾ, ਮੈਂ ਹੱਥ ਵੀ ਨਹੀਂ। ਉਧਰ ਜਾ, ਉਧਰ ਜਾ, ਚੱਲ ਅੰਦਰ ਚੱਲ, ਆ ਜਾ ਮੇਰੇ ਨਾਲ, ਆ ਜਾ, ਆ ਜਾ ਮੇਰੇ ਨਾਲ ਆ, ਚੱਲ ਮੇਰੇ, ਚੱਲ ਲੈ ਫੜਾ ਆ, ਅੰਦਰ ਟੇਕ ਕੇ ਆਈ ਯਾਰ ਮੱਥਾ। ਆ ਤੀਜੇ ਬੰਦੇ ਨੂੰ ਫੜਾਉਣਾ।
ਜਾ ਤੇਰਾ ਭਲਾ ਨਹੀਂ ਹੋਣਾ ਜਾਂ ਮੇਰਾ ਕਹਿੰਦਾ ਤੇਰਾ ਭਲਾ ਨਹੀਂ ਹੋਣਾ ਕਿਤੇ ਨਹੀਂ ਤੇਰਾ ਭਲਾ ਨਹੀਂ ਹੋਣਾ, ਤੇਰਾ ਭਲਾ ਨਹੀਂ ਹੋਣਾ ਦੇਖ ਕਿਤੇ ਮੇਰਾ ਕਿਹੜੇ ਉਹ ਪੁੱਤ ਮੈਂ ਕਿਹਦੇ ਫੜ ਕੇ ਮੈਨੂੰ ਦੱਸਦਾ ਸੀਗਾ ਬੀਬੀ ਤੂੰ ਅੱਜ ਕੱਪੜੇ ਖਿੱਚ ਦੇ ਫੜ ਕੇ
ਕੋਈ ਗੱਲ ਨਹੀਂ, ਮੇਰਾ ਬੁਰਾ ਹੋ ਜਾਵੇ, ਕੋਈ ਨਹੀਂ ਹੋ ਜਾਵੇ। ਤੁਹਾਡੇ ਵਰਗਿਆਂ ਦਾ, ਤੁਹਾਡੇ ਵਰਗਿਆਂ ਦਾ ਬੁਰਾ ਕਰਕੇ ਮੇਰਾ ਪ੍ਰਮਾਤਮਾ ਜਾਣਦਾ। ਤੁਸੀਂ ਲੋਕਾਂ ਦੇ ਕੱਪੜੇ ਪਾੜਦੀ ਹੋ ਤੁਸੀਂ। ਨਹੀਂ ਤੂੰ ਕਿਉਂ ਉਰੇ ਕੱਪੜੇ ਖਿੱਚਦੀ ਆ?
ਕਿਹਦੇ ਖਿੱਚ ਗਏ ਕਾਣ ਮੈਨੂੰ ਇੱਕ ਵਾਰੀ ਕੱਪੜਾ ਫੜਿਆ ਦਿਖਾ ਦੇ।
ਦਿਖਾਵਾਂ
ਤੇਰੀ ਜੁੱਤੀ ਚ ਤੇਰੀ ਜੁੱਤੀ ਚ ਪਾਣੀ ਪੀ ਜਾਏਗਾ।
ਕੱਪੜੇ ਫੜ ਫੜ ਕੇ ਹੋਰ ਕੀ ਕਰਦੀ ਨੂੰ? ਤੂੰ ਚੱਲ ਅੰਦਰ ਚੱਲ, ਉੱਥੇ ਝਾੜ, ਜਦ ਤੱਕ ਨਹੀਂ ਤੂੰ ਹਟਣਾ ਮੈਨੂੰ ਪਤਾ।
ਬੜਾ ਭਾਰੀ ਤੂੰ ਪੈਸੇ ਚੱਲ ਜਾ ਪਰੇ ਜਾ ਮੈਨੂੰ ਹਾਂ ਬੁਲਾ ਲਾਂਗੇ ਇੱਥੇ।
ਚੱਲ ਉੱਧਰ ਚੱਲ, ਮੈਂ ਉਰੇ ਪੁਲਿਸ ਬੁਲਾ ਲੈਣੀ ਆ ਹੁਣੇ। ਤੂੰ ਐ ਨਹੀਂ ਹਟਦੀ, ਖੜ ਜਾ। ਮੈਂ ਕਹੀ ਜਾਂਦਾ ਕਾਹਨੂੰ ਤੇਰੀ ਉਮਰ ਦਾ ਲਿਹਾਜ਼ ਕਰੀ ਜਾਂਦਾ ਸੀ।
ਉਹ ਤੂੰ ਕਾਹਨੂੰ ਕਰਨਾ ਮੇਰੇ ਨਾਲ, ਮੇਰੇ ਨਾਲ ਕਾਹਨੂੰ ਖਰੜਿਆ ਕਰਨਾ ਤੂੰ, ਮੇਰੇ ਨਾਲ ਕਾਹਨੂੰ ਖਰੜਿਆ ਕਰਨਾ ਨਹੀਂ ਮੇਰੇ ਨਾਲ ਕਾਹਨੂੰ ਖਰੜਿਆ ਕੀ ਮੈंने ਸੌ ਪੰਜਾਹ ਮੰਗੇ ਤੂੰ ਮੇਰੇ ਨਾਲ ਕਰੇ ਨਾ ਕਰ।
ਅੰਦਰ ਪੈਸੇ ਅੰਦਰ ਕਰਿਆ ਤੂੰ, ਅੰਦਰ ਪੈਸੇ ਕਰ। ਮੈਨੂੰ ਪਤਾ ਤਾਂ ਕਿੰਨੇ ਮੰਗਣੇ, ਕੱਲਾ ਕੱਲਾ ਹਿਸਾਬ ਆ।
ਕਿੰਨੇ ਮੰਗੇ
ਚੌਦਾਂ ਪੰਦਰਾਂ ਸੌ ਰੁਪਇਆ ਤੂੰ ਹੁਣ ਤੱਕ ਕਰ ਚੁੱਕੀ ਆ।
ਮੈਂ ਅੱਡੀ ਮੇਰੀ ਦਿਹਾੜੀ ਮੋਟੀ ਅੱਡੀ ਦਿਹਾੜੀ ਮੋਟੀ ਮੈਨੂੰ
ਹਾਂ ਹਾਂ ਇੰਨੀ ਪਾ ਗਈ। ਹਾਂ ਜਿਹੜੇ ਬੰਗਾਲਣਾ ਨੂੰ ਫੜਾਉਣੀ ਆ ਵਿੱਚ ਦੀ ਜਾਂ ਇਕੱਠੇ ਕਰ ਕਰਕੇ।
ਕਿਹੜੇ ਬੰਗਾਲ ਮੇਰੇ ਕਿਹੜੇ ਬੰਗਾਲ।
ਇੱਥੇ ਕੋ ਮੈਨੂੰ ਦੱਸੇ
ਕਿੱਥੇ ਫੜਾਉਂਦੀ ਆ ਇਹ?
ਇੱਥੇ ਹੀ ਫੜਾਏ ਆ ਵੀਰੇ ਇਹਨਾਂ ਨੇ ਹੁਣੇ।
ਪਹਿਲਾਂ ਇਕੱਠੇ ਕਰਕੇ ਇੱਕ
ਹਾਂਜੀ,
ਕਿੱਥੇ ਫੜ ਗਿਆ? ਕਿਹਨੂੰ ਫੜਿਆ
ਇੱਕ ਉਹ ਫੜਾ
ਵੀਡੀਓ ਬਣਾਈ ਹੋਈ ਆ,
ਕਿ ਮੇਰੀ ਕਿਹਨੂੰ
ਚੁੱਕੀ ਆ ਇਹ, ਇੱਕ ਗਰਾਹੀ
ਆਹ ਦੇਖ ਲਓ।
ਫੜਕਾ ਦਿੱਤੀ?
ਫੜਾ ਚੁੱਕੀ ਆ ਇਹ,
ਕਿਹਨੂੰ ਕਿਹਨੂੰ ਤੈਨੂੰ ਮੇਰਾ ਗਵਾਗਾ ਦੱਸ, ਮੇਰਾ
ਹਾਂਜੀ ਹਾਂ, ਫੜਾ ਕੇ ਉਹਨੂੰ ਭੇਜਤਾ ਇਹਨਾਂ ਨੇ।
ਇੱਕ ਵਾਰ ਦੀ ਗਰਾਹੀ ਫੜਾ ਚੁੱਕੀ ਆ, ਹੱਥ 'ਚ ਵੀਹ ਪੰਜਾਹ ਸੌ ਹੀ ਰੱਖਦੀ ਆ ਇਹ।
ਗਵਾਹ ਤੂੰ ਮੇਰਾ ਗਵਾਹ ਕਿਹਨੂੰ ਦਿੱਤਾ? ਤੂੰ ਮੇਰਾ ਬੰਦਾ ਫੜਕਾ ਮੈਨੂੰ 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 ਬੰਦਾ ਫੜਕਾ ਕੇ
ਆਹ ਦੇਖ ਲਓ ਕਿਆ ਕਰਦੀ ਆ ਜੀ।
ਓਏ ਮੈਂ ਤੈਨੂੰ ਦੱਸਤਾ, ਹੱਥ ਨਹੀਂ ਲਾਉਣਾ ਤੂੰ ਇਹਨੂੰ।
ਮੇਰਾ ਬੰਦਾ ਫੜਕਾ ਦੇ ਜਿਹਨੂੰ ਮੈਂ ਦਿੱਤੀ ਹੈ। ਇਹਨੂੰ ਕਹ ਕਿ ਜਿੱਥੇ ਮੈਂ ਜਿੱਥੇ ਮੈਂ ਪੈਸੇ ਦਿੱਤੇ ਗਏ ਨਾ ਮੈਂ ਨਹੀਂ, ਜਿੱਥੇ ਮੈਂ ਪੈਸੇ ਦਿੱਤੇ ਪੰਦਰਾਂ ਸੌ ਰੁਪਇਆ ਉੱਥੇ ਤਾਂ ਮੈਨੂੰ
ਤੂੰ ਉਹਦੇ ਗੱਲ ਨਹੀਂ, ਮੇਰੇ ਨਾਲ ਗੱਲ ਕਰ।
ਉਹ ਵੀਰੇ ਨੂੰ ਪੁੱਛ ਲਓ ਜੀ, ਉਹਦੇ ਸਾਹਮਣੇ
ਦੱਸਣ ਕਿੱਥੇ।
ਤੂੰ ਨਾ ਪੈਸੇ ਮੰਗ ਤੂੰ ਤੂੰ
ਫੜਾਏ ਇਹਨਾਂ ਨੇ।
ਫੜਾਏ ਨੇ ਜੀ ਇਹਨੇ ਇਹਨਾਂ ਦੇ
ਮੈਂ ਇਹੀ ਕਿਹਾ
ਨਾ ਨਾ ਤੂੰ
ਸਾਹਮਣੇ।
ਇਹੀ ਕਿਹਾ।
ਪੈਸੇ ਤਾਂ- ਨਾ ਪੈਸੇ ਕਿਉਂ ਮੰਗੀ ਜਾਂਦੇ ਤੂੰ? ਸਮਝਦੇ ਨਹੀਂ
ਤੁਸੀਂ ਵੀ ਦੇਖਿਆ
ਗੱਲ ਸੁਣ ਲੈ, ਮੈਂ
ਆਹ ਕੀ
ਜਦੇ ਫੜਾਉਂਦੀ ਆ ਪੈਸੇ ਅੱਗੇ।
ਮੈਂ ਹੱਥ ਬੰਨੇ ਗਏ, ਮੈਂ ਹੱਥ ਮੰਨੇ ਗਏ, ਮੈਂ ਹੱਥ ਮੰਨੇ ਗਏ।
ਤੂੰ ਰੋਟੀ ਪਾਣੀ ਗੁਰਦੁਆਰੇ ਖਾ, ਆਪਣਾ ਘਰ ਨੂੰ ਜਾ ਅ, ਅ, ਬੱਚਿਆਂ ਵਾਸਤੇ।
ਇਹਨੇ ਕਿਹਾ ਪੰਦ ਮੇਰਾ
ਦਵਾਈ ਫ੍ਰੀ ਮਿਲਦੀ ਆ ਸਾਰੇ ਕਿਤੇ।
ਨਹੀਂ ਨਹੀਂ ਨਹੀਂ, ਤੂੰ ਪੈਸੇ ਕਿਉਂ ਮੰਗਦੀ ਪੈਸੇ ਤੂੰ?
ਅੱਡਾ ਕਰਨਾ ਨਾ ਮੇਰੇ ਮੇਰੇ ਨਾਲ ਧੋਖਾ। ਚੱਲ ਨਹੀਂ ਪੈਸੇ ਮੰਗਣੀ ਮੈਂ, ਨਹੀਂ ਮੈਂ
ਹੈਂ
ਓਏ ਐ ਦੱਸੋ, ਸੰਗਤ ਆਉਂਦੀ ਆ ਅੱਜ ਮੱਸਿਆ
ਮੈਂ ਕਹਤਾ ਵੀ ਗਲਤੀ ਹੋ ਗਈ ਭਾਈ, ਨਹੀਂ ਮੈਂ
ਹੈਂ
ਦਾ ਦਿਹਾੜਾ, ਕੀ ਅਗਲੇ ਦੇ ਮਨ 'ਚ ਵਿਚਾਰ ਆਊਗਾ, ਕੀ ਇਹ ਤੋਂ ਯਾਦਾਂ ਲੈ ਕੇ
ਨਹੀਂ ਮੈਂ ਆਈ। ਮੈਂ
ਨਹੀਂ ਨਹੀਂ, ਉਹ ਅਗਲੇ ਸਾਰੇ ਯਾਤਰਾ ਵਾਲੇ ਕਹਿੰਦੇ ਆ।
ਜਾਊਗਾ ਅਗਲਾ? ਹੈ ਜੀ,
ਬਹੁਤ ਸਾਰੀਆਂ ਨੇ, ਇੱਕ ਨਹੀਂ ਹੈਗੀ ਇਹ, ਕਈ ਜਾਣੀਆਂ ਨੇ ਇਹ।
ਪਤਾ ਮੈਨੂੰ ਇਹ ਅੱਗੇ ਜਦ ਥੱਬਾ ਹੋ ਗਿਆ ਇਹਨੇ ਗਾਹਾਂ ਫੜਾ ਦੇਣਾ। ਸਾਰੇ ਉਹਨਾਂ ਤੇ ਵੀ ਕਰਦੇ ਆ ਜੀ, ਅੱਜ ਸਾਰਿਆਂ ਨੂੰ ਅਸੀਂ ਇਹੀ ਲੱਗੇ ਹੋਏ ਆ।
ਆ ਬੈਠੀਆਂ ਉਹਨਾਂ ਕੋਲ ਜਾਇਆ।
ਜੇ ਫੇਰ ਨਾ ਕਹੀਂ ਥਾਣੇ ਜਾ ਕੇ ਬੰਦ ਕਰਤਾ, ਮੁੜ ਕੇ ਦੇਖਣਾ ਕਿ ਮਰ ਜਾ ਮੇਰੇ ਨਾਲ।
ਨਹੀਂ ਨਹੀਂ, ਮੈਂ ਮੁੜ ਕੇ ਨਹੀਂ ਆਉਂਦੀ।
ਵੀਰੇ, ਜੇ ਇਹਨਾਂ ਨੂੰ ਹੁਣ ਛੱਡਤਾ ਇਹਨਾਂ ਨੇ ਫੇਰ ਆਉਣ ਲੱਗ ਜਾਣਾ।
ਉਹ ਮੈਂ ਨਹੀਂ ਮੁੜ ਕੇ ਆਉਂਦੀ ਪੁੱਤ, ਤੇਰੇ ਨਾਲ ਕੀ ਮੈਂ ਇੱਕ ਤੈਨੂੰ ਮੈਂ ਤੇਰੇ ਨਾਲ ਕੋਈ ਦੂਏ ਬੱਤੀ ਨਹੀਂ ਆਉਂਦੀ, ਤੈਨੂੰ ਮੈਂ ਪੈਸੇ ਦਿੰਦੀ।
ਨਹੀਂ ਹਟਣਾ ਇਹਨੇ, ਨਹੀਂ ਹਟਣਾ ਯਾਰ। ਐਸ ਐਚ ਓ ਦਾ ਨੰਬਰ ਨਿਕਲ ਗਿਆ ਮੇਰੇ ਕੋਲ, ਗੁਰਪ੍ਰੀਤ ਸਿੰਘ ਦਾ।
ਉਹ ਪੁੱਤ ਕੀ ਕਰਨਾ ਤੂੰ ਮੈਨੂੰ ਦੱਸ, ਬੁੜੀ ਨੂੰ ਮੈਨੂੰ ਕੀ ਕਰਨਾ?
ਬੁਲਾ ਲਓ ਫੇਰ ਬੁਲਾ-
ਚੱਲ ਮੈਂ ਸੁਣ ਪੁੱਤ, ਮੈਂ ਮੁੜ ਕੇ ਨਹੀਂ ਆਉਂਦੀ, ਮੁੜ ਕੇ ਨਹੀਂ ਆਉਂਦੀ।
ਪਤਾ ਮੈਨੂੰ ਬਹੁਤ ਏ। ਅੱਛਾ, ਅੱਗੇ ਵੀ ਆਉਂਦੀ ਆ।
ਬਹੁਤ ਵਾਰ ਭਜਾਇਆ ਇਹਨੂੰ ਮੈਂ।
ਆ ਹੁਣ ਦੱਸ, ਤੂੰ ਤਾਂ ਕਹਿੰਦੀ ਮੈਂ ਅੱਜ ਆਈ ਆ।
ਹਾਂ ਮੈਂ ਤਾਂ ਅੱਜ ਆਈ ਹਾਂ, ਮੈਨੂੰ ਕਾਕੇ ਦੀ ਕਸਮ ਲੱਗਾ, ਗੁੱਡੀਆਂ ਦੀ ਕਸਮ, ਮੇਰੇ ਗੁੱਡੀਆਂ ਮਰ ਜਾਣ, ਮੈਂ ਅੱਜ ਆਈ ਹਾਂ, ਮੈਂ ਨਹੀਂ ਆਈ ਕਿਸੇ ਦੇ।
ਅੱਜ ਨਹੀਂ ਮਾਤਾ, ਮੈਂ ਇੱਥੇ ਡੇਲੀ ਰਹਿਣਾ। ਉਹ ਬਹਿ ਜਾ ਟੇਕੇ ਮਾਤਾ, ਇੱਕ ਹੋਰ ਵੀ ਆ ਇੱਥੇ ਤੇਰੇ। ਆ ਉੱਥੇ ਤੋਂ ਮੈਂ ਕਈ ਵਾਰ ਭਜਾਇਆ, ਮੈਂ ਤੁਸੀਂ
ਨਹੀਂ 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 ਪੁੱਤ, ਮੈਂ ਨਹੀਂ ਕਹੀ
ਇਹ ਜਿਹੜੇ ਤੂੰ ਪਖੰਡ ਕਰਦੀ ਐ ਰੋਜ਼ ਦੇਖਦੇ ਆਂ ਅਸੀਂ, ਸਾਡੇ ਤੇ ਕੋਈ ਅਸਰ ਨਹੀਂ ਹੋਣਾ ਇਹਦਾ।
ਉਹ ਪੁੱਤ ਮੈਂ ਨਹੀਂ ਆਉਂਦੀ, ਮੈਂ ਨਹੀਂ ਆਉਂਦੀ, ਮੈਂ ਨਹੀਂ ਆਉਂਦੀ।
ਚੱਲ ਜਾ ਕੇ, ਜਾਂ ਤਾਂ ਗੱਲ ਸੁਣ, ਇੱਧਰ ਖੜ ਜਾ, ਜਾਂ ਤਾਂ ਅੰਦਰ ਪੈਸੇ ਚੜਾਇਆ ਜਿਹੜੇ ਲੈ ਕੇ ਆਈ ਆ, ਜਾਂ ਫਿਰ ਪੁਲਿਸ ਕਾਰਵਾਈ ਕਰਦੇ ਆ ਅਸੀਂ। ਦੋ ਗੱਲਾਂ ਨੇ, ਦੱਸ ਕਿਹੜੀ ਗੱਲ ਤੇ ਆਉਣਾ?
ਅਰੇ ਤੂੰ ਪੈਸੇ ਲੈ ਜਾ ਪਰ ਪੈਸੇ ਲੈ ਜਾ ਤੂੰ, ਮੈਂ
ਮੈਂ ਨਹੀਂ ਲੈਣੇ, ਅੰਦਰ ਚੱਲ, ਨਾਲ ਚੱਲ ਸਾਡੇ,
ਮੱਥਾ ਟੇਕਿਆ
ਮੈਂ ਪੈਸੇ ਲੈ
ਚੱਲ ਨਾਲ ਅੰਦਰ ਚੜਾ ਕੇ
ਗੁਰਦੁਆਰੇ ਜਾ ਜਾ।
ਮੈਂ
ਆ ਚੱਲ।
ਉਹ ਚੰਗੀ ਰਹੂੰਗੀ, ਚੰਗੀ ਰਹੂੰਗੀ, ਥਾਣੇ ਫਸਣਾ ਮੈਂ।
ਇਹ ਤਾਂ ਹੀ ਹਟੂਗੀ।
ਜਾ ਲੰਘ ਜਾ ਫਟਾਫਟ, ਮੈਨੂੰ ਨਾ ਫੜਾ ਉੱਥੇ
ਲੈ ਲੈ ਲੈ
ਚੱਲ ਇਹਨੂੰ ਫੜਾ, ਤੁਸੀਂ ਫੜਾਇਆ, ਤੂੰ ਕੋਈ ਵੀ ਤੀਜਾ ਬੰਦਾ ਆ ਕੇ ਫੜ ਲੈ।
ਜਾ ਕੇ ਜਾ।
ਹੈ
ਲੈ ਤੂੰ ਗਵਾਹ ਮੇਰਾ, ਤੂੰ ਮੇਰਾ
ਨਹੀਂ ਨਹੀਂ
ਇਹ ਐ ਨਹੀਂ ਹਟਣਾ, ਜੇ ਪੈਸੇ ਛੱਡਤੇ ਤੇ ਮੂੰਹ ਨੂੰ ਖੂਨ ਲੱਗਿਆ ਵਾ ਇਹਨਾਂ ਦੇ।
ਗਵਾਹ। ਆ ਗਿਆ ਪਾਣ ਮੰਗੀ ਦੀ ਸੌ ਆ ਵੇ ਆ ਪਾਣ ਮੰਗੀ ਦੀ ਮੈਂ ਆ ਆ ਪਾਣ ਮੰਗੀ ਦੀ ਮੈਂ ਬਾਬੇ ਬਰ-
ਇਹ ਤਾਂ ਇੱਕ ਵਾਰ ਦੀ ਆ ਜੀ ਗਰਾਹੀ, ਇਹ ਤੋਂ ਪਹਿਲਾਂ ਤਾਂ ਫੜਾ ਚੁੱਕੀ ਆ ਇਹ।
ਇਹ ਤਾਂ ਵੇਚ ਚੁੱਕੀ ਆ ਜੀ, ਇਹ
ਮੈਨੂੰ ਬਾਬੇ ਦੀ ਕਸਮ ਲੱਗੀ,
ਨਹੀਂ ਨਹੀਂ ਨਹੀਂ,
ਭੇਜ ਦਿੱਤੇ ਇਹਨੇ
ਮੈਨੂੰ
ਜਿਹੜੇ
ਇਹ ਤੋਂ ਪਹਿਲਾਂ ਤਾਂ
ਬਾਬੇ ਦੀ ਕਸਮ ਲੱਗੀ।
ਇਹਨੇ ਪਹਿਲਾਂ ਭੇਜਤੇ।
ਫੜਾ ਚੁੱਕੀ ਆ ਪੈਸੇ ਇਹ।
ਜਿਹਦਾ ਪੈਸੇ ਦੇ ਨੇ ਨਹੀਂ ਇਹਨਾਂ ਨੇ ਲੈਣਾ, ਤੈਨੂੰ ਮੈਂ ਥਾਣੇ ਲੈ ਜਾਣਾ, ਤੈਨੂੰ ਪੈਸੇ ਕਹੀ ਨਾ ਤੇਰਾ ਕੇਸ
ਤੈਨੂੰ ਥਾਣੇ ਚੁੱਕ ਕੇ ਸੁੱਟ ਲੈਣਾ ਉਹਨਾਂ ਨੇ।
ਤੇਰਾ ਉਮਰ ਦਾ ਲਿਹਾਜ਼ ਕਰਕੇ ਛੱਡੀ ਜਾਂਦੇ ਆ, ਤੈਨੂੰ
ਪੈ ਜਾਣਾ ਤੇਰਾ, ਤੂੰ ਹੁਣੀ ਪੈਸੇ ਕਰ।
ਉਹ ਪੁੱਤ ਤੇਰੇ ਪਰ ਆਵੇ ਤੇਰੇ ਪਰ ਸੇ ਮੈਂ ਮੈਂ ਮੁੜ ਕੇ ਨਹੀਂ ਆਉਂਦੀ।
ਹੁਣ ਨੂੰ ਤਾਂ ਪੁਲਿਸ ਆਈ ਹੋਣੀ ਸੀ ਉਰੇ। ਐਸ ਐਚ ਓ ਸਾਹਿਬ ਬਹੁਤ ਵਧੀਆ ਨੇ ਇੱਥੇ ਦੇ, ਉਹਨਾਂ ਨੇ ਇੱਕ ਮਿੰਟ 'ਚ ਤੈਨੂੰ ਚੱਕ ਕੇ ਲੈ ਜਾਣਾ ਹੁਣੇ।
ਆਹੋ
ਹਾਂ,
ਚਲ ਕੋਈ ਨਾ, ਉਹਨਾਂ ਨੂੰ ਤਾਂ ਪਤਾ ਹੀ ਕੋਈ ਨਾ, ਮੇਰਾ ਪੁੱਤ ਮੁੜ ਕੇ ਨਹੀਂ ਪੁੱਛ ਕੇ ਲੈ ਮੈਂ ਕਿਸ
ਮੈਂ ਤੇਰੀ ਉਮਰ ਦਾ ਲਿਹਾਜ਼ ਕਰੀ ਜਾਂਦਾ, ਪੈਸੇ ਅੰਦਰ ਚੜਾਇਆ ਆਪਣੇ ਆਪਣੇ ਹੱਥੀਂ, ਨਾਲੇ ਉੱਥੇ ਨੱਕ ਰਗੜ ਕੇ ਭੁੱਲ ਬਖਸ਼ਾ ਲਾ ਕੇ ਤੇਰੇ ਦਰ ਤੇ ਮੇਰੇ ਤੋਂ ਜਿਹੜੀ ਭੁੱਲ ਹੋਈ ਆ ਮੈਨੂੰ ਬਖਸ਼ ਦੇ।
ਤੂੰ ਆਹ ਪੈਸੇ ਫੜਾ ਦੇ, ਮੱਥਾ ਟੇਕ ਉੱਧਰ ਟੇਕਿਆ ਹੋਊਗਾ ਮੁੰਡਾ, ਦੇ ਪੈਸੇ ਫੜ। ਹਾਂ
ਜਿਹੜੇ ਡੰਡ ਭਰਦੀ ਆ ਤਾਂ ਹੀ ਭਰਦੀ ਆ, ਜਿੱਥੋਂ ਦੁਨੀਆ ਮੰਗਣ ਆਉਂਦੀ ਆ ਤੂੰ ਉੱਥੋਂ ਹੀ ਮੰਗ ਲੈ ਜਾ ਕੇ। ਅਸੀਂ ਵੀ ਤਾਂ ਸਾਰੇ ਉੱਥੋਂ ਹੀ ਮੰਗਦੇ, ਉੱਥੋਂ ਹੀ ਮੰਗ ਲੈ ਜਾ ਕੇ।
ਆ ਲੈ ਆ ਲੈ ਖੜ।
ਸਾਰੇ ਇਹ ਸਾਰੇ ਕਬਾੜ ਦਾ ਕੰਮ ਕਰਦੇ ਨੇ ਇਹ।
ਹਾਂ
ਪਤਾ ਹੀ ਮੈਨੂੰ, ਅਸੀਂ ਉਦਣੇ ਫੜੀ ਆ ਉਹ ਸੰਗਤ ਨੂੰ ਜੇ ਨਾ ਦੇਵੇ ਗਾਲਾਂ ਕੱਢਦੀ ਆ, ਥੁੱਕ ਸੱਟਦੀ ਆ, ਇੱਕ ਉੱਪਰ ਫੜੀ ਆ।
ਹਾਂ, ਤੁਸੀਂ ਕਾਹਨੂੰ ਚਮਕੌਰ ਸਾਹਿਬ ਦਾ ਨਾਮ ਬਦਨਾਮ ਕਰਦੇ ਹੋ ਤੁਸੀਂ?
ਲੈ
ਹੈਂ,
ਹੁਣ ਤੁਸੀਂ ਐਂ ਦੱਸੋ, ਜਿਹੜੀ ਸੰਗਤ ਕੋਈ ਮੁਕਤਸਰ ਸਾਹਿਬ ਤੋਂ ਕੋਈ ਕਿਤੋਂ ਆਉਂਦਾ, ਕੀ ਉਹ ਯਾਦਾਂ ਲੈ ਕੇ ਜਾਂਦਾ ਹੋਊਗਾ ਇਹ ਜੇ ਤੰਗ ਕਰਦੇ ਨੇ ਜਾਂ?
ਅਸੀਂ ਮੋਹਾਲੀ ਤੋਂ ਆਏ ਹਾਂ। ਗਲਤ ਗੱਲ ਹੈ ਵਾਸਤੇ।
ਹੁਣ ਪੋਹ ਦਾ ਮਹੀਨਾ ਵੀਰੇ ਆਉਣਾ, ਸਾਰੀ ਸੰਗਤ ਨੇ ਆਉਣਾ, ਉਹ ਉਹਨਾਂ ਮੂਹਰੇ ਵੀ ਕਿਆ ਕਰਨਗੇ ਹਨਾ ਇਹ, ਉਹ ਕੀ ਸੋਚਣਗੇ ਫਿਰ।
ਨਹੀਂ, ਸਾਰੇ ਚੱਕਾਂਗੇ, ਕੋਈ ਵੀ ਕਿਸੇ ਨੂੰ ਨਹੀਂ ਰਹਿਣ, ਡੰਡਾ ਪ੍ਰੇਟ ਕਰਾਂਗੇ ਉਹਨਾਂ ਦੀ। ਹਾਂ,
ਚੱਲ ਚੱਲ, ਜਲਦੀ ਆ ਕਿ ਨਹੀਂ ਹੁਣ? ਹੈਲੋ, ਜਾਨੀ ਆ ਕਿ ਇਹ?
ਇੱਧਰ ਹੋ ਜਾ, ਇੱਧਰ ਨੂੰ ਗੁਰਦੁਆਰੇ ਲੰਘ ਨਹੀਂ ਜਾਣਾ ਨਹੀਂ।
ਮੈਨੂੰ ਲੱਗਦਾ ਇਹਨੇ ਐ ਨਹੀਂ ਜਾਣਾ। ਚੱਲ ਅੰਦਰ ਚੱਲ ਫਿਰ।
ਤੂੰ ਮੈਨੂੰ ਮੈਂ ਮੈਂ ਮੱਥਾ ਟੇਕਣੇ, ਮੈਂ ਮੱਥਾ ਟੇਕਣ ਮੈਂ
ਕਰੋ ਕਰੋ ਫੋਨ ਕਰੋ। ਮੈਂ
ਆਹ ਦੇਖ ਲਓ, ਮੱਥਾ ਨਹੀਂ ਟੇਕਣ ਜਾਣਾ ਇਹਨਾਂ ਨੇ, ਮੰਗਣਾ ਇੱਥੋਂ ਆ, ਅੰਦਰ ਨਹੀਂ ਮੱਥਾ ਟੇਕਣ।
ਇਹ ਦੇਖ ਤੈਨੂੰ ਬਾਬਾ ਲੈ ਲੈ, ਮੱਥਾ ਟੇਕਣ ਜਾ ਰਹੀ ਹਾਂ ਤੈਨੂੰ ਬਾਬਾ ਲੈ ਲੈ, ਮੈਂ ਤੈਨੂੰ ਕਹਿੰਦੀ ਮੈਂ ਮੈਂ ਮੱਥਾ ਟੇਕਣ ਚੱਲ ਚੱਲ।
ਚੱਲ ਚੱਲ ਤੋਰਾ ਜਾ। ਪੈਸੇ ਚੜਾਉਣੇ ਨੇ ਸਾਰੇ ਉੱਥੇ, ਪੈਸੇ ਹੱਥ 'ਚ ਫੜ ਲੈ ਸਾਰੇ ਇਕੱਠੇ ਜਿਹੜੇ ਹੱਥ 'ਚ। ਇੱਧਰ ਖੜ ਜਾ ਪਹਿਲਾਂ, ਖੜ ਜਾ ਇੱਧਰ ਖੜ ਜਾ।
ਤੇਰੇ ਨੇ ਪਲੂਆ ਰਹਿਣਾ, ਤੇਰੇ ਨੇ ਪਲੂਆ ਰਹਿਣਾ,
ਪੈਸੇ ਜਿਹੜੇ ਇਕੱਠੇ ਕੀਤੇ ਨੇ, ਮੰਗੇ ਨੇ, ਉਹ ਹੱਥ 'ਚ ਫੜ ਲਾ। ਇਹ ਨਹੀਂ ਹੋਰ ਵੀ ਜਿਹੜੇ ਚੁੰਨੀ 'ਚ ਬੰਨੇ, ਚੁੰਨੀ 'ਚ ਟੰਗੇ ਹੋਏ ਨੇ ਜਿਹੜੇ।
ਤੇਰੇ ਹੱਥ 'ਚ ਕੱਢ ਲੈ ਤੂੰ ਕੱਪੜੇ ਨੰਗੇ ਹੋ ਜਾਣੇ, ਮੈਂ ਕੱਪੜੇ ਨੰਗੇ ਹੋ ਜਾਣੇ ਤੈਨੂੰ, ਮੈਂ ਤੈਨੂੰ ਤੈਨੂੰ ਕੱਪੜੇ ਨੰਗੇ ਹੋ ਜਾਣੇ ਜੇ ਤੂੰ ਕਹਿੰਦਾ ਬਕਵਾਸ ਕਰਦਾ ਮੇਰੇ ਨਾਲ।
ਤੂੰ ਬਕਵਾਸ ਕੀ ਕਰਦੀ ਐ?
ਮੈਂ ਮੇਰੇ ਹੱਥ 'ਚ ਫੜੇ ਨੇ ਦੱਸ ਤੇ ਤੈਨੂੰ ਮੈਨੂੰ ਕੱਢ ਕੇ ਪੈਸੇ ਕਿੱਥੇ ਪਾਏ ਦੇਗੇ?
ਤੈਨੂੰ ਮੈਂ ਕੱਪੜੇ ਲਾਉਣ ਨੂੰ ਕਿਹਾ?
ਬੜਾ ਭਾਰੀ ਤੂੰ ਚੰਟ, ਮੈਂ ਤੇਰੇ ਅੱਗੇ ਮਾਂ ਮਰ ਗਿਆ, ਤੂੰ ਦੇਖਦਾ ਸਹੀ ਹੈ।
ਤੈਨੂੰ ਖੜ ਜਾ ਤੂੰ, ਮੈਂ ਤੇਰੀ ਬੋਲੀ ਜਿਓ ਠੀਕ ਕਰਾਂ ਪਹਿਲਾਂ। ਮੈਂ ਕਹੀ ਜਾਂਦਾ ਕਾਹਨੂੰ ਕਾਹਨੂੰ ਤੇਰੀ ਉਮਰ ਦਾ ਲਿਹਾਜ਼ ਕਰਦਾ, ਤੂੰ ਬੇਸ਼ਰਮਾ ਵਾਂਗ ਲੱਗੀ ਆ। ਖੜ ਜਾ ਹੁਣ ਤੈਨੂੰ ਮੈਂ ਕਰਦਾ ਤੈਨੂੰ, ਜਦ ਤੱਕ ਤੇਰੀ ਹਵਾ ਨਹੀਂ ਨਾ ਲੱਗਦੀ ਪੁਲਿਸ ਦੀ।
ਮੈਂ ਅੰਨੀ ਮੂਹਰੀਆਂ, ਤੂੰ ਆਪ ਦੇਖ ਹੈ, ਆਓ ਦੇਖ ਜਾਨੀ
ਆ ਖੜ ਜਾ ਹੁਣ ਤੈਨੂੰ, ਤੂੰ ਹੁਣ ਪੈਸੇ ਨਾ ਚੜਾ, ਹੁਣ ਤੈਨੂੰ ਮੈਂ ਥਾਣੇ ਚ ਪਾਉਣਾ।
ਨਾ ਪੈਸੇ ਤਾਂ ਮੈਂ ਚੜਾਈ ਦੇਣਗੇ ਤੇਰੇ ਥੱਲੇ ਕਿਹਾ ਤੂੰ ਬਾਹਰ ਬੰਨੇ ਨੇ ਪੈਸੇ ਚੜਾਈ ਦੇਣਗੇ ਤੈਨੂੰ। ਮੈਂ ਕਿਹਾ ਤੂੰ ਮੇਰਾ ਮੈਂ ਮੇਰੀ ਤੂੰ ਮਾਂ ਮਰ ਗਈ, ਤੂੰ ਦੇਖ ਤਾਂ ਸਹੀ, ਮੈਂ ਤੇਰੇ ਮਾਂ ਮਰ ਗਈ, ਪੰਜ ਕੁੜੀਆਂ ਮੈਂ ਵਿਆਹ ਤੇ ਮੈਨੂੰ ਕੋਈ ਖਾਂਦਾ ਨਹੀਂ।
ਪੰਜ ਕੁੜੀਆਂ ਫਿਰ ਵਿਆਹਤੀਆਂ, ਤੂੰ ਲੰਗਰ ਛਕ ਗੁਰਦੁਆਰੇ, ਦਵਾਈ ਲੈ ਤੂੰ, ਫ੍ਰੀ 'ਚ ਮਿਲਦੀ ਆ ਉਰੇ, ਉਹ ਕਰਦੀਆਂ ਨੂੰ।
ਮੈਂ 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 ਲੰਗਰ ਖਾਣਾ ਨਹੀਂ, ਮੈਂ ਮੰਗਣਾ ਦਵਾਈ ਬੂਟੀ ਨਹੀਂ।
ਚੱਲ ਚੁੱਪ ਕਰਕੇ ਹੁਣ ਇੱਥੇ ਉਹ ਨਾ ਤਮਾਸ਼ਾ ਕਰੀ, ਆ ਕੇ ਇੱਧਰ ਮੱਥਾ ਟੇਕ ਕੇ।
ਜਾ ਵੀ ਬਾਬਾ ਤੇਰੇ ਪੈਰਾਂ ਤੇ ਮੈਂ ਮੰਗਣੇ ਆਈ ਜ਼ਰੂਰ,
ਕਿੰਨ ਇੱਥੇ ਨੱਕ ਰਗੜ ਲਾ ਕੇ ਅੱਜ ਤੋਂ ਬਾਅਦ ਨਹੀਂ ਮੈਂ ਉਰੇ ਗੁਰੂ ਘਰ ਇਹ ਕੰਮ ਕਰਦੀ।
ਅੱਜ ਤੋਂ ਬਾਅਦ ਨਹੀਂ ਮੰਗ।
ਨੱਕ ਰਗੜਦੇ ਇੱਥੇ, ਮਾਫੀ ਮੰਗ ਲਾ ਸੰਗਤ ਤੋਂ। ਸੰਗਤਾਂ ਨੂੰ ਤੰਗ ਕਰਦੀ ਆ ਜੀ, ਕੱਪੜੇ ਖਿੱਚ ਖਿੱਚ ਕੇ ਭੀਖ ਮੰਗਦੀ ਆ।
ਉਹ ਮਾੜੀ ਗੱਲ ਆ ਉਹ ਜਿਹੜੀ ਹੈ, ਸਾਰੇ ਕਿਤੇ ਚੁਰਾਹਿਆਂ ਦੇ ਉੱਪਰ ਔਖਾ ਹੋਇਆ ਬਾਈ।
ਘੱਟੋ ਘੱਟ ਹਜ਼ਾਰ ਪੰਦਰਾਂ ਸੌ ਦਿਹਾੜੀ ਪਾਈ ਬੈਠੀ ਆ ਜੀ। ਕੋਈ ਸੰਗਤ ਇੰਨੀ ਦੂਰੋਂ ਆਉਂਦੀ ਆ, ਕੀ ਅਗਲਾ ਕਿਹੜੇ ਮਨ ਨਾਲ ਆਉਂਦਾ, ਕਿਹੜਾ ਅਗਲੇ ਦਾ ਇਹ ਮਨ ਕਰਦੀਆਂ ਨੇ।
ਜਿਹੜਾ ਕੰਮ ਗਲਤ ਆ ਉਹ ਤਾਂ ਗਲਤ।
ਚੱਲ ਇੱਧਰ ਆ ਜਾ, ਅੰਦਰ ਆ ਜਾ ਹੁਣ, ਅੰਦਰ ਆ ਜਾ। ਪੈਸੇ ਉੱਥੇ ਟੋਕਰੀ 'ਚ ਪਾਇਆ ਕਰ ਸੇਵਾ ਵਾਲਿਆਂ ਦੇ, ਸੇਵਾ ਚੱਲਦੀਆਂ, ਨਾਲੇ ਤੇਰਾ ਵੀ ਹਿੱਸਾ, ਤੇਰਾ ਤਾਂ ਕਾਹਦਾ ਹਿੱਸਾ ਪੈਣਾ, ਤੈਂ ਕਿਹੜਾ ਕੋਲ ਲੈ ਕੇ ਆਉਂਦੇ ਨੇ। ਚੱਲ ਅੰਦਰ ਆ ਜਾ।
ਤੈਨੂੰ ਐਵੇਂ ਦੀ ਇੱਜ਼ਤ ਕੀਤੀ ਨਾ ਤੈਨੂੰ ਮੈਂ ਦਵਾਈ ਬੂਟੀ ਜਿਹੜੇ ਮੰਗੇ ਦਿੱਤੇ ਉਹ
ਹੋਰ ਤਾਂ ਨਹੀਂ ਇਹਦੇ ਕਿਤੇ ਪਾਏ ਹੋਏ
ਕਿੱਥੇ ਪਾ ਗਏ, ਕਿੱਥੇ ਇਹਨੂੰ ਪੁੱਛ ਕਿੱਥੇ ਪਾ
ਜਿਹੜੇ ਹੈਗੇ ਤੇ ਦੇਤੇ ਜੀ,
ਹੈ?
ਗਏ।
ਜਿਹੜੇ ਹੈਗੇ ਤੇ ਇਹਨੇ ਦੇਤੇ ਉਹ।
ਪਹਿਲਾਂ ਦੇਤੇ ਹਨਾ। ਚੱਲ ਕੋਈ ਨਹੀਂ, ਅੱਜ ਇਹਨੂੰ ਸਬਕੇ ਸਹੀ ਅੱਜ ਦਾ ਦਿਨ।
ਉਹ ਤੇਰਾ ਭਲਾ ਵੇ ਓਏ, ਉਹ ਤੇਰਾ ਗੁਰੂ ਘਰ ਚ ਸੁਣ, ਮੈਂ ਪੈਸੇ ਪਾਣੀ ਇਹਨੂੰ ਆਈ ਕਾ ਗੁਰੂ ਘਰ ਦੀ ਕਸਮ ਕਾ ਕਿਹਨੂੰ ਦਿੱਤੇ, ਮੈਨੂੰ ਇਹ ਵੀ ਕਹਿ ਦੇ ਮੇਰਾ ਪੁੱਤ ਤੇਰੇ ਪੈਰਾਂ ਸਕਦੇ, ਇਹਨੂੰ ਐਵੇਂ ਕਹਿ ਦੇ, ਇਹਨੂੰ ਐਵੇਂ ਕਹਿ ਕੇ ਕਿਹਨੂੰ ਦਿੱਤੇ, ਗੁਰੂ ਘਰ ਦੀ ਸਹੁੰ ਪਾ ਲੈ।
ਉਹ ਤੋਂ ਮੇਰੇ ਮਾਤਾ ਸਾਰੇ ਪ੍ਰੂਫ ਨੇ ਸਾਡੇ ਕੋਲ, ਅਸੀਂ ਐਂ ਨਹੀਂ ਕਹਿੰਦੇ।
ਅਸੀਂ ਵੀਡੀਓ ਬਣਾਈਆਂ ਹੋਈਆਂ।
ਚੁੱਪ ਕਰ ਜਾ, ਉਰੇ ਤਮਾਸ਼ਾ ਨਾ ਕਰ, ਚੁੱਪ ਕਰਕੇ ਉੱਥੇ ਟੋਕਰੀ 'ਚ ਪੈਸੇ ਪਾਇਆ ਜਾ ਕੇ। ਚੱਲ ਤੁਰ ਪੈ।
ਕਿਆ ਹੋ ਗਿਆ?
ਸੰਗਤਾਂ ਨੂੰ ਤੰਗ ਕਰਦੀ ਆ, ਮੰਗਦੀ ਆ, ਕੱਪੜੇ ਖਿੱਚਦੀ ਆ ਅਗਲੇ ਦੇ।
ਮੰਗਦੀ ਸੀ ਮੈਂ, ਮੈਂ ਮੰਗਦੀ ਸੀ, ਮੈਂ ਕੋਈ ਕੱਪੜੇ ਖਿੱਚਿਆ ਗੁਰੂ ਘਰ ਦੀ ਸਣ ਨਹੀਂ
ਨਹੀਂ, ਮੰਗਦੇ ਮੰਗਦੀ ਤਾਂ ਹੈਗੀ ਆ।
ਸਾਰੇ ਪ੍ਰੂਫ ਨੇ। ਸਵੇਰ ਦਾ ਤੈਨੂੰ ਦੇਖ ਰਹੇ ਆ ਸੀ, ਸਵੇਰ ਦਾ ਮੁੰਡਾ ਉਰੇ ਲੱਗਿਆ ਵਾ ਤੇਰੇ ਤੇ।
ਨਹੀਂ ਨਹੀਂ ਆ ਮੁੰਡਾ ਉਹਦੇ ਮੁੰਡੇ ਨੂੰ ਤਾਂ ਪਤਾ, ਮੈਨੂੰ ਸਾਰੇ ਦੱਸਣ ਗੁਰਦੁਆਰੇ ਇੱਥੇ ਉਹ ਮੋੜ ਸੀ, ਮੈਂ ਭੱਲਿਆ ਨੀ।
ਚੱਲ ਚੁੱਪ ਕਰਕੇ ਪਹਿਲਾਂ ਪਾ, ਬਾਅਦ ਚ ਆ ਕੇ
ਮੈਨੂੰ ਮੇਰੇ ਨਾਲ ਕਾਹਨ
ਨਹੀਂ,
ਵਿਚਾਰ ਪੇਸ਼ ਕਰੀ।
ਕਿਤੇ ਮੂੰਗੇ ਚ
ਚਲ ਜੇ ਜੇ ਪੈਸੇ ਲੈ ਲਏ ਫਿਰ ਦੇ ਦਿਓ ਤੁਸੀਂ, ਕੋਈ ਗੱਲ ਨਹੀਂ।
ਜਾ ਕੇ ਮੱਥਾ ਟੇਕਿਆ ਜਾ ਕੇ।
ਜੇ ਜੇ ਤੁਸੀਂ ਕਹਿੰਦੇ ਵੀ ਪੈਸੇ ਗੁ- ਗੁਰਦੁਆਰਾ ਸਾਹਿਬ ਦਿੰਦੇ ਆ, ਫਿਰ ਦੇ ਦਿਓ।
ਇਹ ਤਾਂ ਪੰਜ ਸੱਤ ਸੌ ਤਾਂ ਦੇ ਆਈ ਜੀ, ਇਹ ਬੰਗਾਲ ਨਾਲ ਰੱਖੀਆਂ ਆ, ਜਾਂ ਪੰਜ ਸੱਤ ਸੌ ਇਕੱਠਾ ਹੋ ਗਿਆ ਉਹਨਾਂ ਨੂੰ ਫੜਾ ਦਿੰਦੀ ਆ, ਫੇਰ ਆ ਜਾਂਦੀ ਆ ਖਾਲੀ ਹੱਥ ਕਰਕੇ, ਮੇਰੇ ਕੋਲ
ਹੈਂ? ਹਾਂ
ਜਾ ਤੇਰਾ ਭਲਾ ਵੀ ਨਹੀਂ ਹੋਣਾ, ਤੇਰਾ ਭਲਾ ਵੀ ਨਹੀਂ ਹੋਣਾ ਜੋ ਝੂਠ ਮਾਰਨੇ ਆ।
ਤਾਂ ਕੁਛ ਹੈ ਨਹੀਂ। ਫੇਰ ਥੋੜੇ ਇਕੱਠੇ ਕਰਕੇ ਚੱਲ ਇਹ ਸਬਕੇ ਆ ਜਿਹੜੇ ਦੇਤੇ ਦੇਤੇ, ਅੱਜ ਇਹਨੂੰ ਸਬਕੇ ਆ, ਗਾਹਾਂ ਤੋਂ ਇਹਨੂੰ ਵਾਰਨਿੰਗ ਦੇਤੀ, ਜੇ ਗਾਹਾਂ ਨੂੰ ਹੋਈ ਅੱਜ ਹੀ ਅਸੀਂ ਥਾਣੇ ਫੜਾਉਣ ਲੱਗੇ ਤੇ ਅੱਜ ਇਹਦੀ ਉਮਰ ਦਾ ਲਿਹਾਜ਼ ਕਰ ਲਿਆ, ਅੱਗੇ ਤੋਂ ਨਹੀਂ ਇਹ ਜੇਲ੍ਹ ਹੀ ਜਾਊਗੀ। ਕੀ ਇਹ ਚ ਮਾੜਾ? ਇਹਨੂੰ ਪੰਜ ਸੱਤ, ਇਹਨੂੰ ਕਿਹਾ ਪੰਜ ਸੱਤ ਹਜ਼ਾਰ ਤੇ ਤੈਨੂੰ ਪੋਚਿਆਂ ਪੂਚਿਆਂ ਤੇ ਲਵਾ ਦਿੰਨੇ ਆ,
ਇਹ ਭਰਾਵਾ ਮੈਂ ਜਦੋਂ ਮੈਂ ਮੈਂ ਕਹਾਣੀ ਲਵਾ ਦੇ ਸੁਣੋ, ਅੱਖਾਂ ਤੋਂ ਨਹੀਂ
ਹਾਂ, ਫਿਰ ਠੀਕ ਆ, ਫਿਰ
ਹੁਣ ਕਹਿਣ ਲੱਗੀ ਲਵਾ ਦੇ।
ਅੱਖਾਂ ਤੋਂ ਨਹੀਂ ਸ਼ੂਗਰ ਮੈਨੂੰ ਹੈ।
ਕੰਮ ਕਰੋ ਆਪਣਾ, ਕੰਮ ਕਰੋ, ਠੀਕ ਆ, ਕੰਮ
ਹੈਂ
ਹੈ ਜੀ, ਕਹਿੰਦੇ ਬੇਲੀ ਨੂੰ ਮਿਲਣਾ, ਕਹਿੰਦੇ ਰੋਜ਼ ਕਹਿੰਦੇ ਨੇ।
ਕਰ ਲਓ ਨਾ। ਹਾਂ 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 ਹਾਂ।
ਤੁਸੀਂ ਵੀ ਕਹਿੰਦੇ ਹੋ ਜੀ?
ਹਾਂਜੀ।
ਮੈਂ ਟੱਕਰੀਆਂ ਜੀ ਤੁਹਾਨੂੰ ਟੱਕਰੀਆਂ ਕਦੀ ਸੁਣ
ਨਹੀਂ ਦੱਸੋ ਬਾਬਾ ਜੀ, ਤਾਂ ਹੀ ਪਤਾ ਲੱਗੂਗਾ, ਐ ਨਾ ਕਹੋ।
ਹਾਂ,
ਸੱਚ ਦੱਸੋ।
ਵੀ ਮੈਂ ਤੁਹਾਨੂੰ ਟੱਕਰੀਆਂ ਹੈਂ, ਮੈਂ ਤੁਹਾਨੂੰ ਪ- ਟੱਕਰੀਆਂ ਜੀ।
ਨਹੀਂ, ਰੌਲਾ ਕਿਉਂ ਪਾਇਆ ਫਿਰ? ਰੌਲਾ ਕਿਉਂ ਪਾਇਆ?
ਤੁਸੀਂ ਰੋਕਦੇ ਹੋ ਅੱਗੇ ਵੀ ਬਾਬਾ ਜੀ ਇਹਨਾਂ ਨੂੰ?
ਹਾਂਜੀ ਹਾਂ,
ਨਹੀਂ ਮੈਨੂੰ ਤੁਸੀਂ ਬਾਬਾ ਜੀ ਸੁਣੋ, ਮੈਨੂੰ ਰੱਖਣੇ ਕੋਈ ਹੋਰ ਨਹੀਂ, ਮੈਂ ਕਦੀ ਤੁਹਾਨੂੰ ਮਿਲੀ ਹੈ?
ਇਹ ਕਹਿੰਦੇ ਮੈਂ ਪਹਿਲੇ ਦਿਨ ਆਈ ਆ। ਨਹੀਂ, ਉਹ ਇੰਨੀ ਸੰਗਤ ਝੂਠ ਬੋਲਦੀ ਆ।
ਨਹੀਂ ਨਹੀਂ ਸੁਣ, ਮੈਨੂੰ ਪੁੱਛ,
ਉਹ ਦੁਕਾਨਾਂ ਵਾਲਿਆਂ ਨੇ ਵੀ ਕਿਹਾ ਸੀ ਰੋਜ਼ ਰੋਕਦੇ ਆ ਇਹਨੂੰ, ਬਾਬਾ ਜੀ ਵੀ ਕਹਿੰਦੇ ਨੇ ਰੋਜ਼ ਰੋਕਦੇ।
ਉਹ ਪਾਰਕਿੰਗ ਵਾਲੇ ਪਾਸੇ ਮੈਂ ਤੈਨੂੰ ਰੋਕਿਆ ਨਹੀਂ ਇੰਨੀ ਵਾਰੀ?
ਮੈਂ ਨਹੀਂ ਜੀ ਆਈ, ਮੈਂ ਤਾਂ ਮੈਨੂੰ ਤਾਂ ਪੰਜ ਚਾਰ ਮਹੀਨੇ ਹੋ ਗਏ ਮੈਂ
ਇਹ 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 ਸੱਚੀ ਆ ਜੀ, ਆਪਾਂ ਝੂਠੇ ਆ। ਚਲੋ ਸਾਰਿਆਂ ਦੁਕਾਨਾਂ ਵਾਲਿਆਂ ਨੇ ਵੀ ਕਹਿਤਾ ਰੋਜ਼ ਰੋਕਦੇ ਆ ਇਹਨੂੰ, ਉੱਥੇ ਟੋਕਰੀ 'ਚ ਪੈਸੇ ਪਾਉਣ ਜਾਂਦੇ ਇਹਨੂੰ।
ਚਲਾ ਜੀ ਜਾ ਚੁੱਕ ਤਾਂ ਬਾਬੇ ਦੇ ਨਾਲ ਕਰ ਦੇਣੀ
ਹੁਣ ਚੁੱਪ ਕਰਕੇ ਪੈਸੇ ਪਾ ਦੀ ਉੱਥੇ, ਕੋਈ ਪਖੰਡ ਜਿਹਾ ਨਾ ਕਰਕੇ ਦਿਖਾਈ, ਤੈਨੂੰ ਦੱਸਤਾ।
ਲੈ
ਚੱਲ ਨਾਲੇ ਨੱਕ ਰਗੜ ਲਾ ਉੱਥੇ।
ਯਾ ਵੀ ਬਾਬਾ ਤੇਰੇ ਪੈਰਾਂ ਤੇ ਜਿਹੜਾ ਝੂਠ ਮਾਰਦਾ ਉਹਦੀਆਂ ਲੱਤਾਂ ਤੋੜਦੀ, ਜੇ ਮੈਂ ਝੂਠ ਮਾਰਦਾ ਮੇਰੀਆਂ ਲੱਤਾਂ ਤੋੜ ਦੇ।
ਖਾਲਸਾ ਵਾਹਿਗੁਰੂ ਫਤਿਹ। ਹਾਂ ਬਸ ਠੀਕ ਆ, ਜਿਹੜਾ ਗਲਤ ਕਰਦਾ ਗਾ ਬਾਬਾ ਉਹਦੀਆਂ ਲੱਤਾਂ ਤੋੜਦੀ।
ਹਾਂ ਆਏ ਅੱਗੇ ਹਾਂ ਜਿਹੜਾ ਗਲਤ ਕਰੇਗਾ ਨਾ ਬਾਬਾ ਜੀ ਮੇਰੇ ਆਵੇ ਜਾਂ ਮੈਂ ਮੈਂ- ਮੈਂ ਗਲਤ ਕਰਾਂਗੀ ਤਾਂ ਮੇਰੇ ਲੱਤਾਂ ਤੋੜ ਦੇਣੀ।
ਹਾਂ
ਮੇਰਾ ਜਿਹੜੇ ਨੇ ਮੇਰਾ ਝੂਠ ਝੂਠ ਲਾਇਆ ਵੀ ਪੈਸੇ ਅੱਗੇ ਤੋਂ ਅੱਗੇ ਦਿੰਦੀ ਹੈ, ਉਹਦੀਆਂ
ਪਾ
ਹੈਲੋ, ਕਿਉਂ ਰੌਲਾ ਪਾਇਆ?
ਉਹਦੀਆਂ ਲੱਤਾਂ ਤੋੜ ਦੇ।
ਪਾ ਦੇ। ਆ ਨੀ ਕੇਲੇ ਨਹੀਂ ਲੈਣੇ, ਪੈਸੇ ਪਾ ਦੇ ਨਾਲ।
ਆ ਲੈ ਜੇ ਮੈਂ ਬਾਬਾ ਜੀ ਕੀਤਾ ਸੁਣ ਸੁਣ ਬਾਬਾ ਜੀ, ਜੇ ਮੈਂ ਮੈਂ ਝੂਠ ਮਾਰਾਂ ਤਾਂ ਮੇਰੇ ਲੱਤਾਂ
ਤੂੰ ਚੁੱਪ ਕਰਕੇ, ਮੈਂ ਤੈਨੂੰ ਕੀ ਕਿਹਾ ਸੀ ਵੀ ਪਖੰਡ ਨਾ ਕਰੀ ਉਰੇ।
ਉਹ ਬਾਬਾ ਤੂੰ ਰੌਲਾ ਨਹੀਂ ਬਾ, ਬੋਲਣਾ ਨਹੀਂ ਹੈਗਾ ਬਾ,
ਤੋੜਨੀ, ਜਿਹੜੇ ਨੇ ਮੇਰੇ ਝੂਠ ਮਾਰ
ਚੁੱਪ
ਬੋਲਣਾ
ਜਿਹਨੇ ਝੂਠ ਮਾਰਿਆ
ਚੁੱਪ
ਨਹੀਂ, ਫਾਲਤੂ ਨਹੀਂ,
ਮੰਗੇ।
ਕਰਕੇ ਸੇਵਾ ਪਾ ਉਧਰ, ਚੁੱਪ ਕਰਕੇ।
ਫਾਲਤੂ ਨਹੀਂ ਬੋਲਣਾ।
ਨਹੀਂ ਨਹੀਂ ਜੀ ਫਾਲਤੂ ਬੋਲਿਆ ਮੈਨੂੰ ਕਹੇ ਅੱਗੇ ਤੋਂ ਅੱਗੇ ਫੜਕਾਉਂਦੀ ਆ ਲੈ ਆ ਨਾ ਬਾਬਾ ਤੇਰੇ ਪਰ
ਬਾ ਮੱਥਾ ਟੇਕ, ਮਹਾਰਾਜ ਦਾ ਨਾਮ ਲੈ।
ਅੱਜ ਤੋਂ ਬਾਅਦ ਜੇ ਹੁਣ ਭੀਖ ਮੰਗਦੀ ਦਿਖ ਗਈ ਇੱਥੇ ਗੁਰੂ ਘਰ, ਫਿਰ ਅਸੀਂ ਜਾਣੀਏ ਸਾਡਾ ਕੰਮ ਜਾਣੇ।
ਪਰ ਜਿਹਨੇ ਝੂਠ ਮਾਰਿਆ ਨਾ ਕਪਾ ਹੈ ਫੜਕਾਉਂਦੀ ਏ, ਉਹਦੀਆਂ ਲੱਤਾਂ ਟੁੱਟ ਜਾਣੀਆਂ।
ਸਾਰੇ ਪ੍ਰੂਫ ਹੈਗੇ ਮਾਤਾ ਉਰੇ, ਸਾਡੇ ਸਾਡੇ ਲਈ ਸਭ ਤੋਂ ਪਵਿੱਤਰ ਜਗ੍ਹਾ ਉਰੇ, ਪਖੰਡ ਨਾ ਕਰ। ਹੁਣ
ਬਾਬਾ ਜੀ ਇਹਨਾਂ ਨੂੰ ਕੱਦਾ ਕਿਹਾ, ਗੱਡੀ ਹੈ ਜਾਂ ਖੜੀ ਹੁੰਦੀ ਆ, ਇਹ ਪਹਿਲਾਂ ਅਗਲੇ ਦੇ ਕੋਲ ਖੜੇ, ਕਿਸੇ ਦਾ ਬੈਗ ਚੋਰੀ ਹੋ ਗਿਆ, ਕੁਛ ਹੋ ਗਿਆ,
ਬਾਬਾ ਜੀ ਕਿੰਨੀ ਦੂਰੋਂ ਸੰਗਤ ਆਉਂਦੀ ਆ, ਕੀ ਉਹ ਵਿਚਾਰ ਨਾਲ ਆਉਂਦੀ ਆ।
ਉਹਨੂੰ ਉੱਤਰ ਨਹੀਂ ਦੇਣਾ, ਸਾਨੂੰ ਦੇ ਦੇ, ਸਾਨੂੰ ਦੇ ਦੇ।
ਹੈਂ, ਸਵੇਰ ਦਾ ਮੁੰਡਾ ਬਣਾ ਰਿਹਾ ਜੀ ਵੀਡੀਓ ਇਹਨਾਂ ਦੀ।
ਉਹ ਫੇਰ ਦੇ ਦਿੰਦੇ ਆ।
ਇੱਕ ਮਿੰਟ ਇਹਨੂੰ ਵਾਰਨਿੰਗ ਦੇ ਦਈਏ ਅਸੀਂ। ਹਾਂ ਹਾਂ ਹੈ ਜੀ,
ਇਹ ਮੈਂ ਪਹਿਲਾਂ ਬਹੁਤ ਵਾਰ ਫੜ ਲਈ ਯਾਰ, ਮੈਂ ਤਾਂ ਮੈਂ ਬਹੁਤ ਵਾਰ ਫੜ ਲਈ ਇਹ, ਪਰ ਇਹ ਹਟਦੀ ਨਹੀਂ ਹੈਗੀ ਕਿਸੇ ਪਾਸੇ।
ਕਹਿੰਦੀ ਮੈਂ ਪਹਿਲੀ ਵਾਰ ਆਈ ਹਾਂ ਹਜੇ ਬੋਲਦੀ ਆ। ਇਹ ਬੀਬੀ ਗੱਲ ਸੁਣ ਹੁਣ, ਹੈਲੋ ਇੱਧਰ ਆ ਕੇ ਗੱਲ ਸੁਣ ਲੈ, ਉਰੇ ਆ।
ਅੱਜ ਤੈਨੂੰ ਫੜਿਆ ਪਹਿਲੀ ਵਾਰ ਅਸੀਂ। ਮੇਰੀ ਗੱਲ ਸੁਣ ਲਈ ਹੁਣ, ਉਰੇ ਪਖੰਡ ਜੇ ਕਰਕੇ ਕੋਈ ਗੱਲਾਂ ਜੀਆਂ ਨਾ ਮੈਨੂੰ ਸੁਣਾਈ। ਸਾਡੇ ਕੋਲ ਰੋਜ਼ ਇਹੀ ਕੰਮ ਆ, ਸਾਨੂੰ ਸਾਰਾ ਪਤਾ। ਅੱਜ ਤੋਂ ਬਾਅਦ ਜੇ ਕਿਸੇ ਵੀ ਗੁਰੂ ਘਰ ਮੂਹਰੇ ਤੇਰੀ ਵੀਡੀਓ ਬਣ ਗਈ, ਭੀਖ ਮੰਗਦੀ ਦੇਖ ਲਈ, ਫਿਰ ਜਿਹੜੀ ਤੇਰੇ ਤੇ ਕਾਰਵਾਈ ਹੋਣੀ ਆ ਉਹਦੀ ਜ਼ਿੰਮੇਵਾਰ ਤੂੰ ਆਪ ਹੋਵੇਂਗੀ, ਠੀਕ ਆ? ਸਮਝ ਗਈ? ਹਾਂ ਬਸ ਜਾ, ਚੱਲ ਜਾ। ਲੰਗਰ ਪਾਣੀ ਛਕਣਾ ਛਕ ਲਾ।
ਨਹੀਂ ਲੰਗਰ ਪਾਣੀ, ਪਰ ਜਿੰਨੇ ਝੂਠ ਮਾਰਿਆ ਨਾ, ਵੇ ਇੱਕ ਗੱਲ ਸੁਣ ਲਈ, ਪਰ ਦੇਖੀ ਜਾਏ ਉਹਦੀਆਂ ਲੱਤਾਂ ਟੁੱਟ ਜਾਣਗੀਆਂ।
ਚੱਲ ਠੀਕ ਆ, ਚੁੱਪ ਕਰ ਜਾ, ਪਖੰਡ ਨਾ ਕਰ, ਪਖੰਡ ਪਖੰਡ ਨਾ ਕਰ ਉਰੇ।
ਉਹਨੇ ਕਹਿੰਦੇ ਬੀਬੀ ਅੱਗੇ ਤੋਂ ਅੱਗੇ ਪੈਸੇ ਦਊਂਗੀ।
ਮੈਂ ਕਹਿੰਦਾ ਮੈਂ ਕਹਿੰਦਾ ਕਿਸੇ ਨੇ ਨਹੀਂ ਕਿਹਾ, ਮੈਂ ਕਿਹਾ, ਐ ਨਹੀਂ ਕਿਹਾ, ਮੈਂ ਕਿਹਾ, ਉਹਨੇ ਕੀ ਕਿਹਾ?
ਤੈਨੂੰ ਨੀ ਮੈਂ ਕਹਿੰਦੀ, ਤੈਨੂੰ ਨੀ ਮੈਂ ਕਹਿੰਦੀ। ਉਹਨੇ ਕਿਹਾ, ਇਹਨੇ ਕਿਹਾ, ਇਹਨੇ ਕਿਹਾ।
ਐਵੇਂ ਨਾ ਅੱਛਾ ਦਬਕੇ ਜੇ ਮਾਰੋ ਰੇ, ਤੈਨੂੰ ਦੱਸਤਾ ਫਿਰ।
ਭਲਾ ਮੇਰੇ ਚੱਪਲਾਂ ਕਿੱਥੇ ਲਾਈਆਂ ਮੈਨੂੰ?
ਚੋਰਾਂ ਨੂੰ ਮੋਰ ਪੈ ਗਏ, ਚੋਰਾਂ ਨੂੰ ਮੋਰ ਪੈ ਗਏ। ਸੋ ਸੰਗਤ ਜੀ, ਇਹ ਰੋਜ਼ ਇੱਥੇ ਜੋ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਆ, ਭੀਖ ਮੰਗਦੀ ਆ। ਜਦੋਂ ਪੰਜ ਸੱਤ ਸੌ ਰੁਪਈਆ ਇਕੱਠਾ ਹੋ ਜਾਂਦਾ ਤਾਂ ਇੱਥੇ ਬੰਗਾਲਣਾ ਰੱਖੀ ਵੀਆਂ ਨੇ, ਉਹਨਾਂ ਨੂੰ ਫੜਾ ਦਿੰਦੀ ਆ ਇਹ, ਤੇ ਉਹ ਤੋਂ ਬਾਅਦ ਚ ਫੇਰ ਮੰਗਣ ਲੱਗ ਜਾਂਦੀ ਆ। ਅੱਜ ਪਹਿਲੀ ਵਾਰ ਫੜੀ ਸੀ, ਇਹਨੂੰ ਵਾਰਨਿੰਗ ਦੇਤੀ, ਲਕੀਰਾਂ ਇਹਨੇ ਕੱਢ ਲਈਆਂ ਨੇ। ਜੇ ਅੱਜ ਤੋਂ ਬਾਅਦ ਕੋਈ ਵੀ ਦੇਖਦਾ ਤਾਂ ਤੁਸੀਂ ਸਾਨੂੰ ਸਾਡਾ ਪਚਾਸੀ ਪੰਜ ਸੌ ਅਠਾਸੀ ਛੱਤੀ ਸੱਤ ਛੱਤੀ ਤੇ WhatsApp ਕਰ ਸਕਦੇ ਹੋ। ਇਕੱਲਾ WhatsApp message ਹੁੰਦਾ, ਉਹ 'ਤੇ WhatsApp ਕਰਕੇ ਦੱਸ ਸਕਦੇ ਹੋ, ਇਹਦੀ ਵੀਡੀਓ ਕਲਿੱਪ ਜਾਂ ਕੁਛ ਵੀ ਭੇਜ ਸਕਦੇ ਹੋ। ਫਿਰ ਜੋ ਇਹ 'ਤੇ ਕਾਰਵਾਈ ਹੋਊਗੀ ਅਸੀਂ ਜਾਣੀ ਆ, ਸਾਡਾ ਕੰਮ ਜਾਣੇ, ਕਿਉਂਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪਹਿਲੀ ਵਾਰ ਆਪਾਂ ਵਾਰਨਿੰਗ ਦਿੰਦੇ ਹਾਂ। ਸੋ ਅੱਜ ਇਹਨੂੰ ਵਾਰਨਿੰਗ ਦੇਤੀ। ਸਾਰੇ ਜਣੇ ਜ਼ਰੂਰ ਧਿਆਨ ਰੱਖਿਆ ਕਰੋ, ਗੁਰੂ ਘਰਾਂ ਦੀ ਜੋ ਇਹ ਮਰਿਆਦਾ ਖਰਾਬ ਕਰਦੀਆਂ ਨੇ, ਜੋ ਸੰਗਤ ਆਉਂਦੀ ਹੈ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀਆਂ ਨੇ, ਚੋਰੀ ਦੀਆਂ ਵਾਰਦਾਤਾਂ ਵੀ ਕਰਦੀਆਂ ਨੇ, ਹੋਰ ਵੀ ਬਹੁਤ ਇਹ ਗੈਰ ਕਾਨੂੰਨੀ ਕੰਮ ਕਰਦੀਆਂ ਨੇ। ਸੋ ਧਿਆਨ ਰੱਖਿਆ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅਸੀਂ ਇਹਨੂੰ ਕੰਮ ਤੇ ਰਖਵਾਉਣ ਬਾਰੇ ਗੱਲ ਕੀਤੀ ਸੀ ਵੀ ਤੈਨੂੰ ਪੰਜ ਸੱਤ ਹਜ਼ਾਰ ਤੇ ਕਿਤੇ ਕੰਮ ਲਵਾ ਦਿੰਦੇ ਆ, ਪਰ ਉਹ ਗੱਲ ਕੀਤੇ ਤੋਂ ਬਿਨਾਂ ਪਹਿਲਾਂ ਹੀ ਤੁਰ ਗਈ। ਪਹਿਲਾਂ ਵੀਡੀਓ 'ਚ ਜ਼ਰੂਰ ਕਹਿ ਰਹੀ ਸੀ ਕਿ ਹਾਂ ਲਵਾ ਦਿਓ, ਲਵਾ ਦਿਓ ਮੈਨੂੰ, ਪਰ ਬਾਅਦ 'ਚ ਇਹਨੇ ਕੋਈ ਗੱਲ ਨਹੀਂ ਕੀਤੀ, ਤੁਰ ਗਈ। ਪਰ ਫਿਰ ਵੀ ਜੇਕਰ ਕੋਈ ਇਹਨੂੰ ਕੰਮ ਤੇ ਰੱਖਣੀ ਚਾਹੁੰਦਾ ਚਮਕੌਰ ਸਾਹਿਬ ਏਰੀਏ ਦੇ ਵਿੱਚ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ। ਪਰ ਵੈਸੇ ਮੈਨੂੰ ਲੱਗਦਾ ਨਹੀਂ ਵੀ ਉਹ ਕੰਮ ਤੇ ਲੱਗਣ ਦੀ ਚਾਹਵਾਨ ਆ, ਕਿਉਂਕਿ ਜਿਹਨੂੰ ਫਰੀ ਦੀਆਂ ਖਾਣ ਦੀ ਆਦਤ ਪੈ ਜਾਵੇ ਫਿਰ ਮਿਹਨਤ ਕਿੱਥੇ ਕਰਦਾ ਹੈਗਾ। ਬਾਕੀ ਤੁਹਾਨੂੰ ਕੀ ਲੱਗਦਾ ਕਮੈਂਟ ਕਰਿਓ। ਧੰਨਵਾਦ।